ਭਾਈ, ਜਿੱਦਾਂ ਤੁਸੀਂ ਖੜਪੰਚ ਫਿਲਮ ਦੀ ਸ਼ੂਟਿੰਗ ਕੀਤੀ, ਵੈਬ ਸੀਰੀਜ਼ ਦੀ ਸ਼ੂਟਿੰਗ ਕੀਤੀ ਹੈ ਨਾ, ਉਹਦੇ 'ਚ ਬੈਕਗ੍ਰਾਉਂਡ ਮਿਊਜ਼ਿਕ ਹੈ ਜਿਹੜਾ ਬੜਾ ਘੈਂਟ ਏ।
ਜੀ ਭਾਜੀ, ਜੀ ਭਾਜੀ। ਮੈਨੂੰ ਲੱਗਦਾ ਕੋਈ
ਮਤਲਬ ਕੋਈ ਬੰਦਾ ਤੁਰਦਾ ਵੀ ਉਹਦੇ ਬੂਟਾਂ ਦੀ ਆਵਾਜ਼ ਆਉਂਦੀ ਏ, ਤਾਕੀ ਕੋਈ ਬੰਦ ਕਰਦਾ ਗੱਡੀ ਦੀ, ਹਨਾ, ਹਰ ਇੱਕ ਚੀਜ਼ ਦੀ ਆਵਾਜ਼ ਆਉਂਦੀ।
ਓਕੇ ਆ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Punjabi
ਪਹਿਲਾਂ ਇਹ ਚੀਜ਼ਾਂ ਆਪਾਂ ਨਹੀਂ ਨੋਟ ਕਰਦੇ ਸੀ, ਹੁਣ ਇਹ ਚੀਜ਼ਾਂ ਨੋਟ ਕਰਨੀਆਂ ਸ਼ੁਰੂ ਕੀਤੀਆਂ ਵੀ ਕੋਈ ਬੈਕਗ੍ਰਾਉਂਡ ਮਿਊਜ਼ਿਕ ਵੀ ਹੁੰਦਾ, ਹਨਾ।
ਹਾਂਜੀ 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 ਭਾਜੀ, ਜੀ ਭਾਜੀ।
ਇਹ ਭਾਜੀ ਕਿੱਦਾਂ ਇਹ ਜਿੱਦਾਂ ਮਤਲਬ ਕਿ ਵੇਖੋ, ਕਿਉਂਕਿ ਮੈਂ ਬਰੀਕੀਆਂ ਜਾਣਨਾ ਚਾਹੁੰਦਾ ਤੁਹਾਡੇ ਕੋਲ, ਜਿਹੜੇ ਮੁੰਡੇ ਨਾ ਕੰਮ ਕਰਦੇ ਪਏ ਨੇ ਇਸ ਟਾਈਮ, ਡਾਇਰੈਕਟਰ ਬਣਨਾ ਚਾਹੁੰਦੇ ਨੇ, ਉਹਨਾਂ ਵਾਸਤੇ ਇੱਕ ਕੁਐਸਚਨ ਹੈ ਅਸਲ 'ਚ।
ਹਾਂਜੀ ਹਾਂਜੀ
ਜਦੋਂ ਭਾਜੀ ਤੁਸੀਂ ਸ਼ੂਟਿੰਗ ਕਰਦੇ ਪਏ ਹੋ,
ਹਾਂਜੀ
ਬਾਅਦ 'ਚ ਡੱਬ ਵੀ ਹੁੰਦੀ ਫਿਲਮ ਕਿ ਜਾਂ ਉੱਥੇ ਕੋਈ ਮਾਈਕ ਲੱਗੇ ਹੁੰਦੇ ਨੇ ਜਿਨ੍ਹਾਂ 'ਚ ਉਹ ਜੋ ਡਾਇਲੋਗ ਬੋਲਦੇ ਉਹਨਾਂ ਦੀ ਤੁਸੀਂ ਡਾਇਲੋਗ ਲੈ ਲੈਂਦੇ ਆਵਾਜ਼ ਉਹਨਾਂ ਦੀ, ਕਿ ਜਾਂ ਬਾਅਦ 'ਚ ਡੱਬ ਵੀ ਹੁੰਦੀ?
ਹਾਂਜੀ ਹਾਂਜੀ ਭਾਜੀ। ਦੇਖੋ ਭਾਜੀ, ਇਹ ਡਿਪੈਂਡ ਕਰਦਾ। ਵੈਸੇ ਜਿਹੜੀਆਂ ਪੰਜਾਬੀ ਫਿਲਮਾਂ ਨਾਰਮਲੀ ਅੱਜ ਕੱਲ੍ਹ ਪੰਜਾਬੀ ਫਿਲਮਾਂ ਜ਼ਿਆਦਾ ਡਬਿੰਗ ਹੀ ਹੁੰਦੀਆਂ ਨੇ, ਪਰ ਹਾਲੀਵੁੱਡ ਹੋ ਗਿਆ, ਹਿੰਦੀ ਹੋ ਗਿਆ, ਇੱਥੇ ਡਬਿੰਗ ਦਾ ਕਲਚਰ ਹਜੇ ਵੀ ਘੱਟ ਹੈ। ਅਸੀਂ ਮਾਈਕ ਹੀ ਲਾਉਂਦੇ ਹਾਂ ਭਾਜੀ, ਜਿਵੇਂ ਰਾਈਟ now ਮੇਰੇ ਮਾਈਕ ਲੱਗਿਆ ਹੋਇਆ, ਉਵੇਂ ਅਸੀਂ ਵਾਇਰਲੈਸ ਮਾਈਕ ਲਾ ਦਈਦਾ, ਠੀਕ ਹੈ। ਹੁਣ ਭਾਜੀ ਡਿਪੈਂਡ ਕੀ ਕਰਦਾ, ਲੋਕੇਸ਼ਨ 'ਤੇ ਬਹੁਤ ਡਿਪੈਂਡ ਕਰਦਾ ਹੈ ਨਾ, ਵੀ ਕਈ ਵਾਰੀ ਉੱਥੇ ਗਾਹ ਹੁੰਦਾ ਆ ਜਾਂ ਪਿੱਛੇ ਕੋਈ ਬੈਕਗਰਾਉਂਡ ਕੋਈ ਬੋਲ ਰਿਹਾ ਹੁੰਦਾ, ਫੇਰ ਤਾਂ ਸਾਨੂੰ ਉਹ ਸੀਨ ਦੀ ਡਬਿੰਗ ਕਰਨੀ ਪੈਂਦੀ ਹੈ, ਠੀਕ ਹੈ। ਜੇ ਉੱਥੇ ਸ਼ਾਂਤੀ ਵਧੀਆ ਮਿਲ ਗਈ ਸਾਨੂੰ ਤਾਂ ਕਈ ਵਾਰੀ ਲੋੜ ਵੀ ਨਹੀਂ ਪੈਂਦੀ ਡਬਿੰਗ ਦੀ। ਉਹੀ ਸੀਨ ਹੁਣ ਖੜਪੰਚ ਦੇ ਵਿੱਚ 80% ਤਾਂ ਭਾਜੀ ਰਿਕਾਰਡਡ ਉੱਥੇ ਹੀ ਨੇ ਔਨ ਸੈੱਟ ਜਿਹੜਾ ਮਾਈਕ ਲੱਗਿਆ ਹੋਇਆ ਸੀਗਾ, 20 ਤੋਂ 25% ਸਾਡੀ ਡਬਿੰਗ ਹੈ। ਕਿਉਂਕਿ ਪਿੰਡਾਂ ਦੇ ਵਿੱਚ ਕੀ ਹੁੰਦਾ ਸੀ, ਕਈ ਵਾਰੀ ਅਸੀਂ ਪਿੰਡ 'ਚ ਸ਼ੂਟ ਕਰਦੇ ਹੋਣਾ ਤੇ ਉੱਥੇ ਵਿਆਹ ਹੋਣਾ ਕਿਸੇ ਦੇ ਘਰੇ, ਉਹਨੇ ਸਪੀਕਰ ਲਾ ਕੇ ਛੱਡ ਦੇਣੇ ਸਾਰਾ ਟਾਈਮ।
ਅੱਛਾ
ਉਹ ਸਾਡੇ ਨਾਲ ਹੋਇਆ ਵੀ ਐਦਾਂ ਹੀ ਭਾਜੀ, ਅਸੀਂ ਇੱਕ ਘਰ 'ਚ ਨਾ ਮਿੰਦੀ ਦਾ ਘਰ ਦਿਖਾਇਆ ਜਿਹੜਾ, ਉੱਥੇ ਸ਼ੂਟ ਕਰੀ ਜਾਈਏ ਤੇ ਬੜੇ ਇਮੋਸ਼ਨਲ ਜਿਹੇ ਸੀਨ, ਮਤਲਬ ਜਦੋਂ ਮਤਲਬ ਚਲੋ ਆਪਾਂ ਸਪੋਇਲਰ ਨਹੀਂ ਕਰਾਂਗੇ, ਵਿੱਕੀ ਦੇ ਇਮੋਸ਼ਨਲ ਜਿਹੇ ਸੀਨ ਸੀਗੇ ਮਿੰਦੀ ਨਾਲ ਆਖਰੀ ਐਪੀਸੋਡਾਂ 'ਚ ਨੇ ਜਿਹੜੇ, ਉਹ ਭਾਜੀ ਸੀਨ ਇਮੋਸ਼ਨਲ ਨੇ, ਪਿੱਛੇ ਗਾਣੇ ਸਦੀਕ ਸਾਹਿਬ ਦੇ ਚੱਲ ਰਹੇ ਨੇ, ਚਮਕੀਲਾ ਸਾਹਿਬ ਦੇ ਉੱਚੀ ਉੱਚੀ ਚੱਲ ਰਹੇ ਨੇ। ਉਹ ਅਸੀਂ ਨਾ ਉਸ ਘਰ ਦੇ ਬੰਦੇ ਨੂੰ ਕਿਹਾ, ਅਸੀਂ ਕਿਹਾ ਬਾਈ, ਉਹ ਕਹਿੰਦਾ ਮੈਂ ਵਿਚੋਲਾ, ਕਹਿੰਦਾ ਇਹ ਬੰਦੇ ਦਾ, ਕਹਿੰਦਾ ਜਿਹਦਾ ਵਿਆਹ, ਕਹਿੰਦਾ ਮੈਂ ਕਹਿ ਕੇ ਆਉਣਾ ਇਹਨੂੰ ਵੀ ਬੰਦ ਕਰੇ ਗਾਣੇ ਇਹ। ਉਹਨਾਂ ਨੇ ਭਾਜੀ ਵਿਚੋਲਾ ਹੀ ਕੁੱਟਤਾ।
ਅੱਛਾ, ਉਹ ਤੁਹਾਡੀ ਨੇ।
ਉਹ ਦੇਖਿਆ ਵਿਚੋਲਾ ਵਿਚਾਰਾ, ਪੱਗ ਜੀ ਵਿਚਾਰੇ ਦੀ ਟੇਢੀ ਹੋਈ ਪਈ ਆ, ਉੱਥੇ ਐਂ ਜੇ ਕਰਿਆ ਬੈਠਾ, ਉਹ ਵਿਚਾਰੇ ਤੇ ਸਾਨੂੰ ਨਾਲੇ ਤਰਸ ਵੀ ਆਵੇ ਨਾਲੇ ਹਾਸਾ ਵੀ ਆਵੇ। ਸੋ ਐਦਾਂ ਹੋ ਜਾਂਦਾ ਭਾਜੀ ਕਈ ਵਾਰੀ ਉੱਥੇ ਮਾਹੌਲ ਉਹ ਬਣ ਜਾਂਦਾ। ਦੂਜੀ ਗੱਲ ਜਿਹੜੀ ਭਾਜੀ ਤੁਸੀਂ ਕੀਤੀ, ਟਾਕੀ ਬੰਦ ਕਰਨੀ, ਪੈਰਾਂ ਦੀ ਆਵਾਜ਼, ਇਹਦੇ ਤੇ ਭਾਜੀ ਅਲੱਗ ਤੋਂ ਇੱਕ ਮੁੰਡਾ ਹੁੰਦਾ ਸਾਡੇ, ਹੁਸਨਦੀਪ ਮੁੰਡਾ ਹੈ, ਹੁਸਨਦੀਪ ਉਹਦਾ ਨਾਮ ਹੈ, ਉਹਨੇ ਭਾਜੀ ਸਾਰਾ ਡਿਪਾਰਟਮੈਂਟ ਸਾਂਭੇ, ਬਾਅਦ ਵਿੱਚ ਪਾਉਂਦੇ ਹਾਂ ਅਸੀਂ। ਬੜੀਆਂ ਬਰੀਕੀ ਚੀਜ਼ਾਂ ਨੇ ਹਨਾ ਭਾਜੀ, ਫੁੱਟ ਸਟੈਪਸ ਹੋ ਗਏ ਕਿਸੇ ਦੇ ਹਨਾ, ਕੋਈ ਪਿੱਛੇ ਆਵਾਜ਼ ਆ ਰਹੀ ਹੈ ਘਰ ਦੇ ਵਿੱਚ ਬੈਠੇ, ਕੋਈ ਬਾਹਰ ਜਿਵੇਂ ਕੋਈ ਫਿਰ ਸਬਜ਼ੀਆਂ ਵੇਚਣ ਵਾਲੇ ਫਿਰਦੇ ਹੁੰਦੇ ਨੇ, ਜਾਂ ਪਿੰਡਾਂ 'ਚ ਜਿੱਦਾਂ ਦੀਆਂ ਆਵਾਜ਼ਾਂ ਗਊਆਂ ਦੀਆਂ, ਮੱਝਾਂ ਦੀਆਂ ਆਵਾਜ਼ਾਂ ਆਉਂਦੀਆਂ ਨੇ ਹਨਾ, ਇਹ ਉਹਦਾ ਕੰਮ ਹੈ ਜੀ।
ਹਾਂ ਹਾਂ ਹੂੰ ਹੂੰ
ਮਿਊਜ਼ਿਕ ਦਾ ਕੰਮ ਸਾਡਾ ਮੁੰਡਾ ਗੁਰਪ੍ਰੀਤ ਸਿੰਘ ਹੈ ਜੀ, ਉਹਨੇ ਕੀਤਾ ਆ, ਇਸੇ ਕਮਰੇ 'ਚ ਬੈਠ ਕੇ ਕੀਤਾ ਆ ਭਾਜੀ। ਅਸੀਂ ਜਿੱਥੇ ਹੁਣ ਬੈਠੇ ਕੰਮ ਆਪਾਂ ਕਰ ਰਹੇ ਹਾਂ ਪੋਡਕਾਸਟ, ਉਹ ਮੁੰਡੇ ਮੇਰੇ ਕੋਲ ਇੱਥੇ ਹੀ ਆ ਗਏ ਸੀਗੇ ਮਹੀਨੇ ਕੁ ਲਈ, ਉਰੇ ਹੀ ਮੈਂ ਦੋਨੋਂ ਚੀਜ਼ਾਂ ਇਕੱਠੀਆਂ ਨਾਲ ਨਾਲ ਦੇਖਦਾ ਹੁੰਦਾ ਸੀਗਾ ਤੇ PC ਤੇ ਹੀ ਸਾਰਾ, ਲੈਪਟਾਪ ਤੇ ਅਸੀਂ ਸਾਰਾ ਕੰਮ ਕੀਤਾ ਭਾਜੀ ਉਹ।
ਬੜੀ ਗੱਲ ਹੈ ਭਾਜੀ, ਕਿਉਂਕਿ ਐਡੀਟਿੰਗ ਮੈਂ ਵੀ ਕਰਦਾ ਨਾ, ਮੈਂ ਜਿਹੜਾ ਹੁਣ ਪੋਡਕਾਸਟ ਆਪਾਂ ਕਰਦੇ ਪਏ ਨਾ, ਇਹਦੀ ਵੀ ਜਿਵੇਂ ਪੋਡਕਾਸਟ ਇਹਦੀ ਨੋਰਮਲ ਮੈਂ ਕਰਾਂ ਨਾ, ਨੋਰਮਲ ਐਡੀਟਿੰਗ, ਤੇ ਫਿਰ ਵੀ ਨੋਰਮਲ ਤੇ ਵੀ 5-6 ਘੰਟੇ ਲੱਗ ਜਾਂਦੇ।
ਹੂੰ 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 ਹੂੰ।
ਹਾਲਾਂਕਿ ਮੈਂ ਨੋਰਮਲ ਨਹੀਂ ਕਰਦਾ, ਮੈਂ ਵਿੱਚ ਬੜੀਆਂ ਫੋਟੋਆਂ ਲਾਣਾ AI ਦੀਆਂ, ਸਕਰੀਨਸ਼ਾਟ, ਜਿਹੜੀ ਗੱਲ ਚੱਲ ਰਹੀ, ਤੇ ਮੈਨੂੰ ਲੱਗ ਜਾਂਦੇ 2-3 ਦਿਨ।
ਲੱਗਦਾ ਭਾਜੀ, ਮੈਂ ਦੇਖਿਆ ਭਾਜੀ, ਦੇਖਿਆ ਭਾਜੀ। ਹਾਂਜੀ ਹਾਂਜੀ ਹਾਂਜੀ।
ਪਰ ਤੁਹਾਡੀ ਤੇ ਹੁੰਦੀ ਭਾਜੀ 7 ਘੰਟੇ ਦੀ ਵੈਬ ਸੀਰੀਜ਼।
7 ਘੰਟੇ।
ਕਿੰਨੇ ਦਿਨ ਲੱਗੇ ਭਾਜੀ ਤੁਹਾਨੂੰ ਐਡੀਟਿੰਗ ਕਰਨ ਨੂੰ?
ਹਾਂਜੀ ਹਾਂਜੀ ਭਾਜੀ। ਭਾਜੀ, ਮੈਨੂੰ ਨਾ ਰਫ ਕੱਟ ਮੇਰਾ ਇੱਕ ਐਡੀਟਰ ਬਣਾ ਕੇ ਦੇ ਦਿੰਦਾ ਸੀ। ਰਫ ਕੱਟ ਕੀ ਹੁੰਦਾ? ਰਫ ਕੱਟ ਦੇ ਵਿੱਚ ਉਹਨੇ ਜਿਹੜਾ ਥੱਲੇ ਡਾਇਲੋਗ ਰਿਕਾਰਡ ਹੋਇਆ ਹੋਇਆ ਤੇ ਇੱਕ ਜਿਹੜਾ ਸੀਨ ਹੈ, ਉਹਨੇ ਬਸ ਉਹਨੂੰ ਰੱਖ ਕੇ ਦੇ ਦੇਣਾ, ਉਹਨੂੰ ਕੱਟ ਕੇ ਲਾਉਣਾ, ਲੱਲੇ ਭੱਬੇ ਕਰਨੇ, ਉਹ ਫਿਰ ਮੇਰਾ ਕੰਮ ਹੁੰਦਾ। ਸੋ ਟਾਈਮ ਭਾਜੀ ਮੈਨੂੰ ਲੱਗਦਾ ਮੈਨੂੰ ਸੀਗਾ ਘੱਟ ਲੱਗੂ, ਪਰ 4 ਕੁ ਮਹੀਨੇ ਤਾਂ ਲੱਗ ਗਏ ਭਾਜੀ। 3-4 ਮਹੀਨੇ ਮੈਨੂੰ ਬੈਠਣਾ ਪਿਆ। ਮਤਲਬ ਐ ਹੁੰਦਾ ਸੀ, ਇੱਕ ਐਪੀਸੋਡ ਕਰਕੇ ਭੇਜਤਾ ਅੱਗੇ ਵੀ ਕੰਮ ਸ਼ੁਰੂ ਕਰ ਦੋ, ਫਿਰ ਮੈਂ ਦੂਜਾ ਕਰੀ ਜਾਂਦਾ ਸੀ ਨਾਲ ਨਾਲ, ਫਿਰ ਤੀਜਾ ਕਰੀ ਜਾਂਦਾ ਸੀਗਾ। ਪਰ ਇਸ ਵਾਰੀ ਬਹੁਤ ਬਰੀਕੀ ਨਾਲ ਕੀਤੀ ਭਾਜੀ ਮੈਂ ਐਡੀਟਿੰਗ, ਮਤਲਬ ਕਾਫੀ ਕੁਝ ਡਿਟੇਲ ਚ ਕੀਤਾ ਆ।
ਭਾਜੀ ਇੱਕ ਨਾ ਤੁਹਾਡੀ ਪਹਿਲੀ ਵੈਬ ਸੀਰੀਜ਼ ਸੀ ਜਿਹੜੀ ਪਹਿਲੀ ਵੈਬ ਸੀਰੀਜ਼ ਹਨਾ, ਉਹਦੀ 'ਚ ਇੱਕ ਗਾਣਾ ਸੀ ਸ਼ਾਈ,
ਹੂੰ। ਹਾਂਜੀ, ਹਰਿੰਦਰ ਸਮਰੇ ਬਾਈ ਦਾ।
ਉਹ ਕਿੱਥੋਂ ਰਿਸਕ ਲੈ ਲਿਆ? ਉਹ ਮੁੰਡੇ ਦੀ ਆਵਾਜ਼ ਬਹੁਤ ਸੋਹਣੀ ਹੈ, ਮੈਂ ਤਾਂ ਪਤਾ ਨਹੀਂ ਕਿੰਨਾ ਗਾਣਾ ਸੁਣਿਆ ਰਿਪੀਟ ਤੇ, ਪਰ ਉਸ ਟਾਈਮ ਤੇ ਉਹਦੀ ਆਵਾਜ਼ ਨਿਆਣੇ ਵਾਲੀ ਸੀ ਹਨਾ,
ਹੂੰ। ਹਾਂ, ਉਹ ਕੁੜੀਆਂ ਵਰਗੀ ਸੀ ਬਾਈ ਦੀ ਥੋੜੀ ਆਵਾਜ਼।
ਕੁੜੀਆਂ ਵਰਗੀ ਸੀ।
ਹਾਂ।
ਉਹ ਕਿੱਦਾਂ ਰਿਸਕ ਲੈ ਲਿਆ ਵੀ ਉਹ ਇੰਨੀ ਬਰੀਕ ਜੀ ਆਵਾਜ਼, ਉਤੋਂ ਮੁੰਡੇ ਦੀ ਆਵਾਜ਼ ਕੁੜੀ ਤੇ।
ਉਹ ਭਾਜੀ ਪਤਾ ਕੀ ਹੋਇਆ, ਅਸੀਂ ਨਾ ਐਕਚੁਅਲੀ ਰਾਸ਼ੀ ਸੂਦ ਸੁਣਿਆ ਤੁਸੀਂ ਕਿ ਨਾਮ? ਰਾਸ਼ੀ ਸੂਦ ਇੱਕ ਸਿੰਗਰ ਨੇਗੇ ਫੀਮੇਲ, ਆਪਣੇ ਲੁਧਿਆਣੇ ਦੇ ਨੇ, ਉਹ ਕਰਦੇ ਨੇ ਗਾਣੇ ਉਹ।
ਹਾਂ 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 ਹਾਂ।
ਅਸੀਂ ਐਕਚੁਅਲੀ ਉਹਨਾਂ ਦਾ ਗਾਣਾ ਲਿਆ ਸੀ ਭਾਜੀ ਪਹਿਲਾਂ ਇੱਕ, ਅੱਜ ਦਿਨ ਵੈਲੈਂਟਾਈਨ ਦਾ, ਉਹਨਾਂ ਦੇ ਕੁਛ ਸ਼ਾਇਦ ਐਦਾਂ ਦਾ ਗਾਣਾ ਆਈ ਹੋਇਆ ਸੀ ਸ਼ਾਇਦ, ਪਤਾ ਨਹੀਂ ਉਹ ਕੋਈ ਹੋਰ ਸੀ, ਪਤਾ ਨਹੀਂ ਕਿਹੜਾ ਗਾਣਾ। ਉਹ ਸਾਡਾ ਕਾਪੀਰਾਈਟ ਦਾ ਚੱਕਰ ਪੈ ਗਿਆ ਰਿਲੀਜ਼ ਤੋਂ ਪਹਿਲਾਂ। ਉਹ ਕਾਪੀਰਾਈਟ ਉਹਨਾਂ ਨੂੰ ਕਿਸੇ ਨੂੰ ਦਿੱਤੇ ਹੋਏ ਸੀ, ਉਹ ਕਹਿੰਦੇ ਵੀ ਅਸੀਂ ਕਾਪੀਰਾਈਟ ਪਾਵਾਂਗੇ। ਜਮਾਂ ਹੀ ਐਨ ਮੌਕੇ ਤੇ ਨਾ ਆਹ ਸ਼ਾਈ ਗਾਣਾ ਹਰਿੰਦਰ ਸਮਰੇ ਬਾਈ ਦਾ ਟ੍ਰੈਂਡਿੰਗ 'ਚ ਚੱਲਦਾ ਪਿਆ ਸੀਗਾ। ਸੋ ਸਾਨੂੰ ਵੀ ਅੱਛਾ ਲੱਗਦਾ ਸੀਗਾ, ਪਰ ਲੋਕਾਂ ਦੇ ਲਈ ਐਂ ਸੀਗਾ, ਲੋਕਾਂ ਨੂੰ ਲੱਗਿਆ ਸ਼ਾਇਦ ਕੁੜੀ ਉਹ ਗਾ ਰਹੀ ਹੈ ਇਹ, ਹਨਾ। ਤਾਂ ਉਹ ਬੜਾ ਫਿੱਟ ਬੈਠਿਆ ਭਾਜੀ ਉੱਤੇ ਗਾਣਾ। ਫਿਰ ਅਸੀਂ ਉਹ ਜਮਾਂ ਹੀ ਜਦੋਂ ਸੀਰੀਜ਼ ਦੇ ਦੌਰਾਨ ਹੀ ਸ਼ੂਟ ਕੀਤਾ ਸੀ, ਰੀਸ਼ੂਟ ਹੋਇਆ ਹੋਇਆ ਉਹ ਸੀਨ ਸਾਰਾ। ਸੋ ਵਧੀਆ ਪਸੰਦ ਕੀਤਾ ਸੀ।
ਅੱਛਾ
ਉਹ ਤੋਂ ਬਾਅਦ ਹਰਿੰਦਰ ਬਾਈ ਦੇ ਹੋਰ ਗਾਣੇ ਵੀ ਹੋਰ ਕੰਪਨੀਆਂ ਨੇ ਲਏ। ਰੂਡ ਗਾਣਾ ਆਇਆ ਸੀ ਬਾਈ ਦਾ, ਬਹੁਤ ਚੱਲਿਆ ਸੀ। ਤਾਂ ਵਧੀਆ ਭਾਜੀ, ਭਾਈ ਨੂੰ ਹਜੇ ਵੀ ਬਾਈ ਨਾਲ ਗੱਲ ਹੁੰਦੀ ਰਹਿੰਦੀ ਹੈ।
ਅੱਛਾ, ਨਹੀਂ ਨਹੀਂ ਠੀਕ ਹੈ।
ਚੱਲਦਾ ਰਹਿੰਦਾ ਜੀ। ਜੀ।
ਤੇ ਬਾਈ ਜੀ ਮੈਂ ਨਾ ਤੁਹਾਡੇ ਜਿੰਨੀਆਂ ਵੀ ਵੈਬ ਸੀਰੀਜ਼ ਵੇਖੀਆਂ ਨੇ ਨਾ, ਉਹਨਾਂ 'ਚ ਨਾ ਸਰਦਾਰ ਮੁੰਡਿਆਂ ਦੀ ਲੁੱਕ ਤੇ ਤੁਸੀਂ ਮੈਨੂੰ ਲੱਗਦਾ ਸਪੈਸ਼ਲ ਕੋਈ ਧਿਆਨ ਦਿੰਦੇ ਹੋ।
ਹਾਂਜੀ
ਪਹਿਲੀ ਵੀ ਵੈਬ ਸੀਰੀਜ਼ ਜਿਹੜਾ ਮੁੰਡਾ ਸੀ ਜੈਸਮੀਨ ਦੇ ਉਲਟ, ਮੈਨੂੰ ਮੁੰਡੇ ਦਾ ਨਾਮ ਭੁੱਲ ਗਿਆ ਹੁਣ ਕਿਉਂਕਿ ਵੇਖੀ 3-4 ਸਾਲ ਪੁਰਾਣੀ ਹੈ ਨਾ,
ਹਾਂਜੀ ਹਾਂਜੀ ਹਾਂਜੀ। ਸੁਖਦੀਪ, ਸੁਖਦੀਪ ਹੈ ਉਹਦਾ, ਅਨਮੋਲ ਕਰੈਕਟਰ ਨਾਮ ਅਨਮੋਲ ਸੀਗਾ ਜੀ।
ਅਨਮੋਲ ਕਰੈਕਟਰ ਨਾਮ, ਉਹ ਮੁੰਡਾ ਬੜਾ ਸੋਹਣਾ ਹੈ।
ਹਾਂਜੀ ਹਾਂਜੀ ਹਾਂਜੀ। ਜੀ ਭਾਜੀ, ਜੀ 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 ਜੀ।
ਤੇ ਹੁਣ ਵੀ ਜਿਹੜਾ DSP ਬਣਿਆ ਫਿਲਮ 'ਚ, ਉਹਦੀ ਵੀ ਬੂਟੇ ਦੀ ਵੀ ਪਰਸਨੈਲਿਟੀ ਬੜੀ ਘੈਂਟ ਹੈ।
ਹਾਂ, ਬੂਟਾ, ਬੂਟਾ ਬੜਬਰ। ਹਾਂਜੀ, ਪੂਰੀ ਘੈਂਟ ਹੈ ਜੀ। ਹਾਂਜੀ ਹਾਂਜੀ ਸਰ।
ਇਹ ਕਿੱਦਾਂ ਸਪੈਸ਼ਲ ਧਿਆਨ ਰੱਖਦੇ ਤੁਸੀਂ ਸਰਦਾਰ ਮੁੰਡਿਆਂ ਦਾ?
ਭਾਈ ਦੇਖੋ, ਆਪ ਅਸੀਂ ਸਰਦਾਰ ਆ ਤਾਂ ਕਰੈਕਟਰ ਤਾਂ ਦੇਖੋ ਸਰਦਾਰ ਚਾਹੀਦਾ ਹੀ ਹੈ। ਕਈ ਵਾਰੀ ਨਾ ਭਾਜੀ ਕਮੀ ਇਹ ਹੁੰਦੀ ਹੈ ਆਪਣੇ ਨਾ ਪੰਜਾਬੀ ਫਿਲਮ ਦੇ ਵਿੱਚ, ਜੇ ਸਰਦਾਰ ਤਿੰਨੇ ਮੇਨ ਹੀਰੋ ਹੋਣ ਨਾ, ਇੱਕ ਵੀ ਤਿੰਨੇ ਮਤਲਬ ਦੋ ਤਿੰਨੇ ਮੋਨੇ ਹੋਣ, ਫਿਲਮ ਹੀ ਨਹੀਂ ਜੱਚਦੀ, ਫਿਲਮ ਉਹ ਜੱਚਦੀ ਹੋਈ ਨਹੀਂ। ਇੱਕ ਤਾਂ ਸਰਦਾਰ ਜੇ ਦੋ ਤਾਂ ਚਾਹੀਦੇ ਨੇ ਚਲੋ ਹਨਾ, ਮੈਨੂੰ ਲੱਗਦਾ ਹੁੰਦਾ ਕਦੇ। ਸੋ ਹਾਂਜੀ ਭਾਜੀ, ਹੁੰਦਾ ਵੀ ਚਲੋ ਹਨਾ ਵੀ ਕਿਸੇ ਤਰੀਕੇ ਆਪਣੇ ਹੁਣ ਤਾਂ ਉਸ ਟਾਈਮ ਨਾ ਯਾਰ ਜਿਗਰੀ ਵੇਲੇ ਭਾਜੀ ਬਹੁਤ ਸਰਦਾਰ ਮਾਡਲਸ ਬਹੁਤ ਘੱਟ ਸੀਗੇ। ਮਤਲਬ ਹੁਣ ਤਾਂ ਖੈਰ ਟ੍ਰੈਂਡ ਹੀ ਚੱਲ ਪਿਆ, ਹੁਣ ਤਾਂ ਜਿਨ੍ਹਾਂ ਨੇ ਮਤਲਬ ਵਾਲ ਕਟੇ ਵੀ ਹੋਏ ਨੇ ਉਹ ਵੀ ਪੱਗਾਂ ਬੰਨ੍ਹ ਕੇ ਮਾਡਲ ਬਣ ਗਏ ਨੇ।
ਅੱਛਾ,
<laughs> ਮਤਲਬ ਉਹ ਕਟਿੰਗ ਨਾਲ ਮਾਡਲ ਨਹੀਂ ਸੀ ਬਣ ਸਕਦੇ, ਉਹ ਹੁਣ ਪੱਗ ਬੰਨੀ ਤੇ ਉਹ ਅੱਜ ਬੜੇ ਹਿੱਟ ਨੇ, ਐਦਾਂ ਵੀ ਹੋ ਰੱਖਿਆ।
ਹਾਂ, ਇੱਦਾਂ ਕਰਦੇ, ਇੱਦਾਂ ਕਰਦੇ। ਹਾਂ,
ਸੋ ਇੱਕ ਟ੍ਰੈਂਡ ਚੇਂਜ ਕੀਤਾ ਭਾਜੀ, ਤੇ ਇਹਦੇ ਵਿੱਚ ਜਿਹੜਾ ਮੈਨੂੰ ਲੱਗਦਾ ਸਰਦਾਰ ਇਹ ਭਾਜੀ ਤਰਸੇਮ ਜੱਸੜ ਬਾਈ ਉਹਨਾਂ ਦਾ, ਰਣਜੀਤ ਬਾਵਾ ਬਾਈ, ਦਲਜੀਤ ਬਾਈ, ਜਿਹੜੇ ਇਹਨਾਂ ਨੇ ਇੱਕ ਚੇਂਜ ਲਿਆਂਦੀ ਹੈ ਹਨਾ ਇੱਕ ਪਰਸਨੈਲਿਟੀ ਦੇ ਵਿੱਚ ਪਿਛਲੇ 10-12 ਸਾਲ ਦੇ ਵਿੱਚ, ਉਹਦਾ ਬਹੁਤ ਵੱਡਾ ਰੋਲ ਹੈ ਭਾਜੀ।
ਬਿਲਕੁਲ ਬਿਲਕੁਲ।
ਮੈਨੂੰ ਲੱਗਦਾ ਨਾ ਵੀ ਅੱਜ ਮੁੰਡੇ ਪੱਗਾਂ ਬੰਨਣ ਲੱਗੇ, ਇੰਨਾ ਹਨਾ ਚੱਲ ਪਿਆ। ਸੋ ਇੱਦਾਂ ਬਾਈ
ਭਾਜੀ, ਸ਼ੈਰੀ ਬਾਈ ਨਾਲ ਕਿੰਨੀ ਕੁ ਯਾਰੀ ਐ ਇਸ ਟਾਈਮ ਤੁਹਾਡੀ?
ਵਧੀਆ ਹੈ ਭਾਜੀ। ਮਤਲਬ ਇੰਸਟਾ ਤੇ ਮੈਂ ਬਾਈ ਨਾਲ ਲਾਸਟ ਹੁਣੇ ਮੈਂ ਗੱਲ ਹੋਈ ਸੀ, ਮੈਂ ਕਿਹਾ ਦੇਖੋ ਭਾਜੀ ਖੜਪੰਚ, ਕਹਿੰਦੇ ਮੈਂ ਦੇਖਦਾ ਇਹਦੇ ਤੇ IPTV ਤੇ ਆਈ ਹੋਈ ਆ। ਮੈਂ ਕਿਹਾ ਨਹੀਂ ਭਾਜੀ ਇਹਦੇ ਤੇ ਦੇਖੋ YouTube ਤੇ, ਮਤਲਬ ਚੈਟ ਦੇ ਵਿੱਚ ਹੀ ਹੁੰਦੀ ਆ। ਬਾਕੀ ਐ ਨਹੀਂ ਕਹੂੰਗਾ ਬਾਈ ਮੇਰਾ ਖਾਸ ਯਾਰ ਐ ਆ, ਬਾਈ ਨੇ ਜਿੱਦਣ ਪੈਗ ਲੱਗੇ ਹੁੰਦੇ ਨੇ ਉਦਣ ਬਾਈ ਦਾ ਮੈਨੂੰ ਫੋਨ ਆ ਜਾਂਦਾ ਹੁੰਦਾ ਸਾਲ 'ਚ 2-3 ਵਾਰ। ਹਾਂ
ਉਦੋਂ ਤੇ ਬਾਈ ਉਹਨੂੰ ਵੀ ਕਰਦਾ ਜਿਹੜਾ ਪੰਡਤ ਕਿਹੜਾ ਹੈ ਜਿਹੜਾ ਬੋਰਡ ਜਿਹਾ ਫੜ ਕੇ ਖੜਾ ਹੁੰਦਾ, ਉਹਨੂੰ ਵੀ ਬਾਈ।
ਬਸ ਬਸ, ਉਹ ਤੋਂ ਪਹਿਲਾਂ ਮੈਨੂੰ ਆਉਂਦਾ ਹੋਣਾ ਭਾਜੀ ਲੱਗਦਾ, ਜਾਂ ਬਾਅਦ ਚ ਉਦੋਂ ਹੀ ਕਰਦਾ ਬਾਈ ਮੈਨੂੰ ਯਾਦ ਵੀ। ਪਰ ਪਿਆਰ ਆ ਭਾਜੀ ਨਾਲ, ਰਿਪਲਾਈ ਵਗੈਰਾ ਇੰਸਟਾ ਤੇ ਸਾਡੇ ਹੁੰਦੇ ਰਹਿੰਦੇ ਨੇ, ਗੱਲਬਾਤ ਹੁੰਦੀ ਰਹਿੰਦੀ ਹੈ। ਬਾਈ ਨੇ ਮੇਰਾ ਮੈਰਿਜ ਹੋਈ ਸੀ ਉਦੋਂ ਵਧਾਈਆਂ ਦਿੱਤੀਆਂ, ਬਾਈ ਦਾ ਕਾਲ ਆਇਆ, ਮੇਰੀ ਵਾਈਫ ਨਾਲ ਗੱਲ ਕੀਤੀ। ਸੋ ਗੁੱਡ ਹੈ, ਵਧੀਆ ਆ ਜਿੰਨਾ ਵੀ ਹੈ।
ਭਾਜੀ, ਤੁਹਾਡੇ ਪੁੱਤਰ ਹੈ ਬੇਟੀ ਹੈ ਨਾ ਤੁਹਾਡੇ?
ਬੇਟਾ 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 ਭਾਜੀ 4.5 ਮਹੀਨੇ ਦਾ ਹੁਣੇ ਹੋਇਆ।
ਮੈਂ ਵੇਖੀ ਫੋਟੋ। ਅੱਛਾ, 4.5 ਮਹੀਨੇ ਦਾ।
ਹਾਂਜੀ ਜੀ, ਧੰਨਵਾਦ ਧੰਨਵਾਦ ਭਾਜੀ, ਬਹੁਤ ਬਹੁਤ ਸ਼ੁਕਰੀਆ
ਠੀਕ ਠੀਕ, ਮੁਬਾਰਕਾਂ ਫਿਰ ਤੇ ਭਾਜੀ ਤੁਹਾਨੂੰ ਪਾਪਾ ਬਣਨ ਦੀਆਂ। ਕਿੱਦਾਂ ਦਾ ਲੱਗ ਰਿਹਾ ਪਾਪਾ ਬਣ ਕੇ?
ਭਾਜੀ। ਬੜਾ ਡਿਫਰੈਂਟ ਫੀਲਿੰਗ ਹੈ ਹਨਾ ਵੀ ਇੱਕ ਤਾਂ ਇੱਕ ਨਾ ਰਿਸਪੌਂਸਿਬਿਲਟੀ ਜੀ ਭਾਜੀ, ਯਾਰ ਇਹਨੂੰ ਕੁਛ ਹੋ ਨਾ ਜਾਵੇ। ਅੱਗੇ ਤਾਂ ਬੇਫਿਕਰੇ ਜੇ ਫਿਰਦੇ ਰਹਿੰਦੇ ਆ ਵੀ ਆਪਾਂ ਸਾਂਭ ਲਾਂਗੇ ਹਨਾ ਆਪਣੇ ਆਪ ਨੂੰ, ਯਾਰ ਇਹਨੂੰ ਕੁਛ ਹੋ ਨਾ ਜਾਵੇ, ਇਹਦੀ ਰਜਾਈ ਜੇ ਇਹਨੇ ਲਈ ਹੋਈ ਹੈ, ਇਹਦੇ ਨੱਕ ਤੇ ਤਾਂ ਨਹੀਂ ਰਜਾਈ ਪਈ, ਯਾਰ ਦੇਖੋ ਦੇਖੋ ਗਿਰ ਨਾ ਜਾਵੇ। ਉਹ ਇੱਕ ਜਿਹੜੀ ਭਾਜੀ ਹਨਾ ਕੇਅਰ ਹੈ ਹਨਾ, ਉਹ ਇੰਨੀ ਕੁ ਜ਼ਿਆਦਾ ਹੋ ਗਈ ਹੈ ਹਨਾ, ਡਰ ਜਿਹਾ ਵੀ ਰਹਿੰਦਾ ਹੈ ਨਾ। ਬਾਕੀ ਭਾਜੀ ਜਿਹੜੀ ਜਰਨੀ ਸੀਗੀ ਡਿਊਰਿੰਗ ਖੜਪੰਚ, ਮੈਂ ਵਾਈਫ ਮੇਰੇ ਪ੍ਰੈਗਨੈਂਟ ਸੀ ਜਦੋਂ ਮੈਂ ਖੜਪੰਚ ਸ਼ੂਟ ਕੀਤੀ। ਮੈਂ ਨੇੜੇ ਹੀ ਪਿੰਡ ਆ ਸਾਡੇ ਉਰੇ ਚੌਂਦਾ ਮਲੇਰਕੋਟਲੇ ਤੋਂ, ਮੈਂ ਉੱਥੋਂ ਜਾ ਕੇ ਮੈਂ ਵਾਪਸ ਆ ਜਾਂਦਾ ਸੀਗਾ। ਉਹ ਜਿਹੜੀ ਪ੍ਰੈਗਨੈਂਸੀ ਵਾਲੀ ਵੀ ਜਰਨੀ ਸੀ ਨਾ ਭਾਜੀ, ਇੰਨੀ ਕੁ ਖੂਬਸੂਰਤ ਰਹੀ ਨਾ ਭਾਜੀ, ਮਤਲਬ ਮੇਰੇ ਲਈ ਵੀ ਮੈਂ ਉਰੇ ਜਦੋਂ ਉਹਨਾਂ ਡਿਲੀਵਰੀ ਸੀਗੀ, ਜਿੱਦਾਂ ਤੁਹਾਡੇ ਬਾਹਰ ਹੁੰਦਾ ਹੈ ਨਾ ਕਲਚਰ ਵੀ ਤੁਸੀਂ ਨਾਲ ਜਾਣਾ ਆ ਹਨਾ ਆਪਣੀ ਵਾਈਫ ਦੇ, ਮੈਂ ਵੀ ਭਾਜੀ ਉਹ ਫੋਲੋ ਕੀਤਾ ਵੀ ਮੈਂ ਆਪਣੇ ਡਾਕਟਰ ਨੂੰ ਕਿਹਾ ਵੀ ਮੈਂ ਡਿਲੀਵਰੀ ਟਾਈਮ ਇਹਨਾਂ ਦੇ ਨਾਲ ਰਹਿਣਾ।
ਜੀ ਜੀ
ਤੇ ਉਹ ਜਿਹੜੇ ਭਾਜੀ ਮਤਲਬ ਇੱਕ ਰਿਸਪੈਕਟ ਸੀ ਨਾ, ਇੱਕ ਔਰਤ ਦੇ ਲਈ ਰਿਸਪੈਕਟ, ਮੈਨੂੰ ਮਤਲਬ ਪਹਿਲਾਂ ਵੀ ਕਰਦੇ ਸੀ, ਪਰ ਭਾਜੀ ਜਦੋਂ ਡਿਲੀਵਰੀ ਮੇਰੀ ਵਾਈਫ ਨੇ ਕੀਤੀ ਨਾ ਹਿੰਮਤ ਦੀ, ਤਾਂ ਉਹ ਤੋਂ ਬਾਅਦ, ਹਾਂ, ਜਦੋਂ ਮੈਂ ਉਹ ਤੋਂ ਬਾਅਦ ਭਾਜੀ ਬਾਹਰ ਨਿਕਲਿਆ ਨਾ ਉਸ ਤੋਂ ਕੋਰੀਡੋਰ ਤੋਂ, ਮੈਨੂੰ ਜਿਹੜੀ ਔਰਤ ਦਿਖਦੀ ਸੀ, ਮੈਨੂੰ ਐਂ ਲੱਗਦਾ ਸੀ ਯਾਰ ਮੈਂ ਇਹਦੇ ਪੈਰੀਂ ਹੱਥ ਲਾਵਾਂ ਜਾਂ ਮੈਂ ਇਹਨੂੰ ਸਪੋਰਟ ਕਰਾਂ ਵੀ ਜੋ ਜਿਹਦੇ ਥਰੂ ਉਹ ਜਾਂਦੀ।
ਸਾਹਮਣੇ ਹੋਈ।
ਸ਼ਾਇਦ ਮੈਨੂੰ ਲੱਗਦਾ ਇਹ ਚੀਜ਼ ਨਾ ਮੁੰਡਿਆਂ ਨੂੰ ਤਾਂ ਚਲੋ ਘੱਟ ਪਤਾ, ਜਿਹੜੀਆਂ ਯੰਗ ਕੁੜੀਆਂ ਵੀ ਨੇ ਨਾ, ਉਹਨਾਂ ਨੂੰ ਵੀ ਨਹੀਂ ਪਤਾ ਵੀ ਕਿੰਨੀ ਕੁ ਤੁਹਾਡੀ ਜਿਹੜੀ ਇੱਕ ਤੁਸੀਂ ਕਿੰਨੀ ਖੂਬਸੂਰਤ ਇੱਕ ਚੀਜ਼ ਹੋ ਹਨਾ, ਵੀ ਤੁਸੀਂ ਚੀਜ਼ ਕਹਿ ਗਿਆ ਮੈਂ ਵੀ ਇੱਕ ਰੱਬ ਹੀ ਹੋ ਤੁਸੀਂ ਵੀ ਹਨਾ, ਜੋ ਤੁਸੀਂ ਕਰਦੇ ਹੋ।
ਨਹੀਂ ਨਹੀਂ ਨਹੀਂ, ਜੀ ਜੀ ਜੀ, ਬਿਲਕੁਲ ਬਿਲਕੁਲ, ਜਿਹੜਾ ਕਿਸੇ ਨੂੰ ਜਨਮ ਦਿੰਦੇ ਨੇ।
ਸੋ ਜੀ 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 ਜੀ
ਤੁਹਾਡੇ ਕੋਲ ਭਾਜੀ ਉਹ ਨਰਸਾਂ ਨੇ, ਡਾਕਟਰਾਂ ਨੇ ਨਾੜੂ ਵੀ ਕਟਵਾਇਆ?
ਉਹ ਇਸ ਵਾਰੀ ਨਹੀਂ ਕੀਤਾ, ਨੈਕਸਟ ਟਾਈਮ ਮੈਂ ਕਿਹਾ ਕਰਾਂਗੇ ਭਾਜੀ, ਇਸ ਵਾਰੀ ਨਹੀਂ ਕੀਤਾ ਹੈਗਾ।
ਅੱਛਾ ਅੱਛਾ, ਉਹ ਨਾੜੂ ਵੀ ਕਟਾਉਂਦੇ ਹੁੰਦੇ ਨੇ।
ਇਸ ਵਾਰੀ ਮੈਂ ਥੋੜਾ ਜਿਹਾ ਆਪਣੇ ਵਾਈਫ, ਹਾਂਜੀ ਹਾਂਜੀ, ਬਾਹਰ ਕਟਵਾਉਂਦੇ ਨੇ, ਇਸ ਵਾਰੀ ਨਹੀਂ ਮੈਂ ਉਹ ਕੀਤਾ, ਪਰ ਨੈਕਸਟ ਟਾਈਮ ਮੈਂ ਡਾਕਟਰ ਸਾਹਿਬ ਨੂੰ ਕਿਹਾ ਸੀ, ਮੈਂ ਕਿਹਾ ਸਰ ਨੈਕਸਟ ਟਾਈਮ ਆਪਾਂ ਇਹ ਵੀ ਕਰਨੀ ਆ ਵੀ ਹਨਾ, ਉਹ ਕਹਿੰਦੇ ਵੀ ਡਨ, ਨੈਕਸਟ ਟਾਈਮ ਕਰਾਂਗੇ। <laughs>
ਤੇ ਤੁਸੀਂ ਭਾਜੀ ਜਦੋਂ ਪ੍ਰੈਗਨੈਂਸੀ ਸੀ ਭਰਜਾਈ ਜੀ ਦੀ, ਉਦੋਂ ਤੁਸੀਂ ਸੋਚਿਆ ਨਹੀਂ ਮੈਂ ਵੀ ਕੋਈ ਪ੍ਰੈਗਨੈਂਸੀ ਵਲੋਗ ਬਣਾ ਲਾਂ?
ਹਾਂਜੀ ਹਾਂਜੀ।
ਕਿਉਂਕਿ ਬੜਾ ਕਲਚਰ ਹੈ ਨਾ ਪੰਜਾਬ 'ਚ ਪ੍ਰੈਗਨੈਂਸੀ।
ਆ ਆ ਭਾਜੀ ਬਹੁਤ ਕਮਾਲ ਹੈ ਯਾਰ ਭਾਜੀ, ਔਖਾ ਹੀ ਹੈ। ਦੱਸੋ ਹੁਣ ਪ੍ਰੈਗਨੈਂਸੀ ਮੈਂ ਅੱਜ ਹੀ ਦੇਖੀਆਂ ਨਾ ਰੀਲਾਂ ਜੀਆਂ ਯਾਰ, ਮਤਲਬ ਕਿੰਨਾ ਕੁ ਮਿਲਕ ਕਰੋਗੇ ਯਾਰ ਤੁਸੀਂ ਇਹਨੂੰ ਤਾਂ ਯਾਰ, ਫੇਰ ਤੁਸੀਂ ਰੋਂਦੇ ਹੋ, ਸਾਨੂੰ ਬੋਲਦੇ ਨੇ ਹਨਾ ਵੀਲੌਗਰ, ਸਾਨੂੰ ਕੁਝ ਕਹਿੰਦੇ ਨੇ ਯਾਰ, ਓਬਵੀਅਸ ਜੀ ਗੱਲ ਆ ਯਾਰ। ਚਲੋ ਵੈਸੇ ਤਾਂ ਵੈਸੇ ਵੀ ਨਹੀਂ ਆਪਾਂ ਨੂੰ ਬਾਹਲੇ ਵੀਲੌਗ ਬਣਾ ਲਓ, ਮੈਂ ਨਹੀਂ ਕਹਿੰਦਾ, ਪ੍ਰੈਗਨੈਂਸੀ ਵੇਲੇ ਤਾਂ ਯਾਰ ਤੁਸੀਂ ਟਿਕ ਜਾਓ ਨਾ। ਮੈਂ ਤਾਂ ਭਾਜੀ ਬਿਲਕੁਲ ਵੀ ਨਹੀਂ ਭਾਜੀ ਯਾਰ, ਇਹ ਤਾਂ ਮੈਨੂੰ ਤਾਂ ਗੁੱਸਾ ਚੜਦਾ ਇਹਨਾਂ ਤੇ ਬਹੁਤ।
ਬਿਲਕੁਲ ਬਿਲਕੁਲ,
ਮੈਂ ਕਹਿੰਦਾ ਤੁਹਾਡੇ ਨਾਲ ਰੋਸਟ ਦੇ ਵਿੱਚ ਆਵਾਂਗੇ ਕਦੇ ਆਪਾਂ, ਇੱਕ ਵਾਰੀ ਆਪਾਂ ਇਕੱਠੇ ਕਰਾਂਗੇ ਰੋਸਟ।
ਹਾਂ, ਇਕੱਠੇ ਕਰਾਂਗੇ। ਨਹੀਂ, ਮੈਂ ਵੀ ਸੋਚ ਰਿਹਾ ਭਾਜੀ, ਮੇਰੇ 'ਚ ਵੀ ਡਾਇਰੈਕਸ਼ਨ ਦਾ ਕੀੜਾ ਹੈ ਨਾ।
ਉਹ ਨਹੀਂ ਭਾਜੀ, ਬਿਲਕੁਲ ਨਹੀਂ ਹੈ। ਹੂੰ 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 ਅੱਛਾ।
ਉਹ ਛੱਡ ਕੇ ਬਲ ਦੋ, ਮੇਰੇ 'ਚ ਬੜਾ ਡਾਇਰੈਕਟਰੀ ਦਾ ਕੀੜਾ ਹੈ। ਮੈਂ ਤਾਂ ਹੀ ਤੁਹਾਡੇ ਕੋਲ ਪੁੱਛਣ ਡਿਆ ਥੋੜੀ ਜਿਹੀ ਬਰੀਕੀ ਜਿਹੀ ਗੱਲਾਂ ਨਾ।
ਨਹੀਂ ਨਹੀਂ ਭਾਜੀ, ਜ਼ਰੂਰ, ਮੈਂ ਕਹਿੰਦਾ ਕਰੀਏ ਆਪਾਂ, ਗੁੱਡ ਹੈ
ਹਾਂ, ਨਹੀਂ ਕੋਈ ਨਹੀਂ, ਕਰਾਂਗੇ।
ਜੀ।
ਮੇਰੀ ਨਾ ਅਜੇ ਤੱਕ ਮੇਰੇ ਅੰਦਰੋਂ ਕੌਨਫੀਡੈਂਸ ਨਹੀਂ ਆ ਰਿਹਾ ਭਾਜੀ, ਕਿਉਂਕਿ ਮੈਨੂੰ ਲੱਗਦਾ ਮੈਂ ਅਜੇ ਤੱਕ ਜਵਾਕ ਹਾਂ, ਤੇ ਜਿਹੜੇ ਡਾਇਰੈਕਟਰ ਹੁੰਦੇ ਨਾ ਬੜੇ ਮੈਚੁਰ ਹੁੰਦੇ ਨੇ,
ਹੂੰ ਹੂੰ
ਸਮਝੇ ਗੱਲ? ਤੇ ਮੈਂ
ਠੀਕ ਆ ਭਾਜੀ, ਮਤਲਬ ਅਸੀਂ ਵੀ ਹੁਣ ਮੈਚੁਰ ਤਾਂ ਅਸੀਂ ਵੀ ਛੋਟੇ ਛੋਟੇ ਹੁੰਦੇ ਲੱਗੇ। ਇਹਦੇ ਲਈ ਭਾਜੀ ਮੇਨ ਤਾਂ ਨਾ ਤੁਹਾਡੇ ਜ਼ੋਨ ਤੋਂ ਬਾਹਰ ਆਉਣਾ ਭਾਜੀ ਸਭ ਤੋਂ ਔਖਾ ਹੈ। ਜਿੱਦਾਂ ਹੁਣ ਤੁਸੀਂ ਵਲੋਗਿੰਗ ਕਰਦੇ ਹੋ, ਜੇ ਤੁਸੀਂ ਕੱਲ ਡਾਇਰੈਕਸ਼ਨ ਕਰੋਗੇ ਨਾ, ਜਿਹੜਾ ਇੱਕ ਪ੍ਰੈਸ਼ਰ ਆਊਗਾ ਨਾ, ਮਤਲਬ ਉਹ ਬਹੁਤ ਜ਼ਿਆਦਾ ਆਏਗਾ, ਜਿਹੜਾ ਸਾਂਭਣ ਵਾਲਾ ਪ੍ਰੈਸ਼ਰ, ਉਹ ਸਾਂਭਣਾ ਸਭ ਤੋਂ ਉਹ ਚੈਲੰਜਿੰਗ ਹੈ ਹਨਾ। ਈਵਨ ਭਾਜੀ ਚਲੋ ਜਦੋਂ ਕੋਈ ਗਾਣੇ ਵਾਲਾ ਡਾਇਰੈਕਟਰ ਵੀ ਫਿਲਮ ਬਣਾਉਂਦਾ ਨਾ ਭਾਜੀ, ਉਹਨੂੰ ਵੀ ਬੜੀ ਪ੍ਰੋਬਲਮ ਆਉਂਦੀ ਹੈ, ਕਿਉਂਕਿ ਫਿਲਮ ਨਾ ਭਾਜੀ it's very tough, ਮਤਲਬ ਗੁੱਡ ਫਿਲਮ ਬਣਾਉਣਾ, ਮਾੜੀ ਫਿਲਮ ਬਣਾਉਣਾ ਕੋਈ ਨਹੀਂ ਹੈਗਾ। ਉਹ ਤਾਂ ਤੁਸੀਂ ਆਪਣੇ ਏਡੀਏ ਨੂੰ ਕਹਿ ਦੋਗੇ। ਪੰਜਾਬੀ ਫਿਲਮਾਂ 'ਚ ਕੀ ਹੁੰਦਾ ਭਾਜੀ, ਡਾਇਰੈਕਟਰ ਨੇ ਕੁਝ ਨਹੀਂ ਕਰਨਾ ਹੁੰਦਾ, ਉਹਦੇ ਏਡੀਜ਼ ਨੇ ਜਿਹੜੇ ਉਹ ਯਾਰ ਆਹ ਲੈ ਲਓ ਸੀਨ ਯਾਰ, ਇੱਧਰ ਲਾਓ ਕੈਮਰਾ, ਐ ਲਾਓ ਐ ਲਾਓ, ਪਰ ਕਿੱਥੇ ਕੈਮਰਾ ਲਾਉਣਾ, ਕਿੱਥੇ ਡੋਲੀ ਇਨ ਕਰਨਾ, ਉਹਦੇ ਤੇ ਮੱਥਾ ਮਾਰਨਾ, ਕਰੈਕਟਰ ਨੂੰ ਥੋੜਾ ਤੋਰਨਾ ਫੇਰਨਾ ਵੀ ਪੈਂਦਾ, ਤੁਰਿਆ ਫਿਰ ਰਿਹਾ। ਹੁਣ ਵਿੱਕੀ ਦਾ ਸੀਨ ਸੀ ਭਾਜੀ ਪਹਿਲੇ ਸੀਜ਼ਨ ਉਹਦੇ ਵਿੱਚ, ਤੁਸੀਂ ਇਹ ਦੇਖੋ ਉਹਦੀ ਭਾਬੀ ਉਹਦੇ ਬਾਪੂ ਨੂੰ ਅੰਦਰ ਵਾਸ਼ਰੂਮ ਤੱਕ ਛੱਡਦੀ ਹੈ, ਉਹ ਫਿਰ ਤੁਰ ਕੇ ਮੰਜਾ ਚੱਕਦੀ ਹੈ, ਮੰਜਾ ਚੱਕ ਕੇ ਫਿਰ ਉਧਰ ਨੂੰ ਆਉਂਦੀ ਹੈ, ਫਿਰ ਉੱਥੇ ਜਾਂਦੀ ਹੈ, ਫਿਰ ਵਿੱਕੀ ਆਉਂਦਾ, ਵਿੱਕੀ ਆਪਣੇ ਫਾਦਰ ਨੂੰ ਚੱਕ ਕੇ ਮੰਜੇ ਤੇ ਬਿਠਾਉਂਦਾ ਹੈ, ਫਿਰ ਬਾਈਕ ਤੇ ਬਹਿੰਦਾ, ਵੀ ਮਤਲਬ ਡਾਇਨੈਮਿਕਸ ਨੇ ਭਾਜੀ।
ਜੀ
ਹੁਣ ਜੇ ਮੈਂ ਚਾਹੁੰਦਾ ਇੱਥੇ ਚਾਰਾਂ ਨੂੰ ਐਂ ਖੜਾ ਕੇ ਇੱਕ ਥਾਵੇਂ ਚਾਰੇ ਖੜਾਤੇ, ਉਹ ਬੋਲੀ ਜਾ ਰਿਹਾ, ਉਹ ਬੋਲੀ ਜਾ ਰਿਹਾ, ਇੱਕ ਤੇ ਕੈਮਰਾ ਲਾਤਾ।
ਹੂੰ
ਇਹ ਚੀਜ਼ ਭਾਜੀ ਮਤਲਬ ਈਜ਼ੀ ਹੁੰਦੀ ਹੈ। ਸੋ ਜਦੋਂ ਤੁਸੀਂ ਘੈਂਟ ਚੀਜ਼ ਕਰਨੀ ਹੈ ਨਾ, ਮਤਲਬ ਕੁਝ ਡਾਇਨਾਮਿਕਲ ਕਰਨਾ ਹੈ ਨਾ, ਵੀ ਹਾਂ ਯਾਰ ਮੇਰੇ ਸ਼ਾਟ ਓਰੀਜਨਲ ਲੱਗਣ, ਉਦੋਂ ਬਹੁਤ ਦਿਮਾਗ ਲੱਗਦਾ ਫਿਲਮ ਮੇਕਿੰਗ ਦੇ ਵਿੱਚ।
ਹੂੰ ਨੈਚੁਰਲ ਪਣ ਭਾਜੀ ਜ਼ਿਆਦਾ ਰੱਖਣਾ ਪੈਂਦਾ ਹਨਾ ਹਰ ਚੀਜ਼ 'ਚ।
ਚੱਲ ਮੈਂ ਭਾਜੀ ਇਹਨੂੰ ਭਾਜੀ ਮਿਸਨ ਸੀਨ, ਪਤਾ ਨਹੀਂ ਕੀ ਇੱਕ ਟਰਮ ਹੈ ਫ੍ਰੈਂਚ, ਬਲੌਕਿੰਗ ਕਹਿ ਦਿੰਦੇ ਆ ਜਾਂ ਮਿਸਨ ਸੀਨ ਹੁੰਦਾ। ਇਹ ਬਲੌਕਿੰਗ ਬੜੀ ਇੰਪੋਰਟੈਂਟ ਹੈ। ਆਪਣੇ ਪੰਜਾਬੀ 'ਚ ਵੈਸੇ ਕਰਨ ਲੱਗ ਗਏ ਨੇ ਵੀ ਤੋਰਾ ਫੇਰਾ, ਵੀ ਥੋੜਾ ਜਿਹਾ ਕਰੈਕਟਰ ਨੂੰ ਤੋਰੋ ਫੇਰੋ।
ਹਾਂ
ਹੁਣ ਜਦੋਂ ਤੁਸੀਂ ਵਿੱਕੀ ਦੇ ਭਾਜੀ ਉਹ ਸੀਨ ਦੇਖਦੇ ਹੋ ਨਾ, ਜਦੋਂ ਉਹ ਦੁਕਾਨ ਦੇ ਵਿੱਚ ਹੁੰਦਾ ਹੈ ਨਾ, ਜਾਂ ਉਹਨੂੰ ਵੀਰਪਾਲ ਮਿਲਣ ਆਉਂਦੀ ਹੈ, ਤੁਸੀਂ ਉਦੋਂ ਦੇਖੋਗੇ ਭਾਜੀ ਮੈਂ ਇੰਨੇ ਕੈਮਰਾ ਐਂਗਲ ਸ਼ੂਟ ਕੀਤੇ ਨੇ, ਵਿੱਕੀ ਤੁਰਿਆ ਫਿਰ ਰਿਹਾ ਇੱਧਰ ਉੱਥੇ, ਫਿਰ ਉਹ ਟੇਬਲ ਤੇ ਗਿਆ, ਟੇਬਲ ਤੋਂ ਫੇਰ ਉੱਥੇ ਜਾਂਦਾ, ਫਿਰ ਉੱਥੇ ਕੁਰਸੀ ਤੇ ਬਹਿੰਦਾ। ਇਹ ਚੀਜ਼ਾਂ ਨਾ ਭਾਜੀ 6-6 ਮਿੰਟ ਦੇ ਜਿਹੜੇ ਸੀਨ ਹੁੰਦੇ ਨੇ ਨਾ ਭਾਜੀ, ਉਹਨਾਂ ਨੂੰ ਤੁਹਾਨੂੰ 1 ਮਿੰਟ ਦਾ ਇਹ ਬਣਾਉਂਦੇ ਨੇ, ਇਹ ਬਲੌਕਿੰਗ ਬਣਾਉਂਦੀ ਹੈ। ਜੇ ਤੁਸੀਂ ਉਹਨਾਂ ਨੂੰ ਦੋਨਾਂ ਪਾਸੋਂ ਇੱਕ ਹੀ ਖੜਾ ਦੇਣਾ, ਤੁਸੀਂ ਬੋਰ ਹੋ ਜਾਣਾ ਸੀ ਭਾਜੀ, ਤੁਹਾਨੂੰ ਲੱਗਣਾ ਸੀ ਯਾਰ ਕੀ ਖਿੱਚੀ ਜਾ ਰਹੇ ਨੇ।
ਹੂੰ
ਉਹ ਜਿਹੜਾ ਤੁਰਿਆ ਫਿਰ ਰਿਹਾ, ਉਹ ਕੈਮਰਾ ਆਈ ਕੈਂਡੀ ਹੁੰਦੀ ਇੱਕ ਟਰਮ ਭਾਜੀ, ਵੀ ਤੁਹਾਡਾ ਕੈਮਰਾ, ਤੁਹਾਡੀਆਂ ਅੱਖਾਂ ਚੱਲਦੀਆਂ ਰਹਿਣ ਹਨਾ, ਕੁਝ ਨਵਾਂ ਨਵਾਂ ਤੁਸੀਂ ਦੇਖੀ ਜਾਓ।
ਹੂੰ ਹੂੰ ਹਾਂ, ਬਿਲਕੁਲ ਬਿਲਕੁਲ, movement ਹੁੰਦੀ ਰਵੇ, ਕੁਛ ਨਾ ਕੁਛ ਬਦਲਦਾ ਰਵੇ ਸਕਰੀਨ ਤੇ ਫਿਰ ਉਹ।
ਇਹ ਚੀਜ਼ ਕਰਨੀ ਭਾਜੀ is different difficult. Exactly ਭਾਜੀ, ਪੈਨ ਹੁੰਦਾ ਰਹੇ ਕੈਮਰਾ ਜੀ।
ਹਾਂ ਹਾਂ
ਇਹ ਚੀਜ਼ਾਂ ਇੰਪੋਰਟੈਂਟ ਨੇ ਭਾਜੀ ਬਹੁਤ। ਮਤਲਬ ਅਸੀਂ ਵੀ ਕਈ ਸ਼ਾਟਸ ਇਦਾਂ ਦੇ ਸਾਡੇ ਵੀ ਹੋਣੇ, ਮੈਂ ਨਹੀਂ ਕਹਿੰਦਾ ਮੈਂ ਸਾਰੇ ਸ਼ਾਟਾਂ 'ਚ ਇਦਾਂ ਕਰਦਾ, ਕਈ ਵਾਰੀ ਅਸੀਂ ਫਸ ਵੀ ਜਾਂਦੇ ਹਾਂ, ਕਈ ਵਾਰੀ ਸਾਨੂੰ ਵੀ ਤਿੰਨੇ ਕਰੈਕਟਰ ਜਿਵੇਂ ਮੈਂ ਕਿਹਾ ਖੜਾ ਦੋ, ਖੜਾਣੇ ਪੈ ਜਾਂਦੇ ਨੇ ਕਈ ਵਾਰੀ, ਇਦਾਂ ਦੀ ਵੀ ਮਤਲਬ ਕਿ ਘੱਟ ਬਜਟ ਹੋਣ ਕਰਕੇ ਹੋ ਜਾਂਦਾ ਹੈ, ਇੱਕ ਡਿਮਾਂਡ ਵੀ ਹੁੰਦੀ ਹੈ ਪਰ ਹਾਂਜੀ।
ਹਾਂ ਹਾਂ, ਬਿਲਕੁਲ ਸੀਨ ਦੀ ਡਿਮਾਂਡ ਏ। ਪਰ ਮੈਂ ਭਾਜੀ ਹਾਲੀਵੁੱਡ ਦੀਆਂ ਫਿਲਮਾਂ 'ਚ ਵੀ ਵੇਖਿਆ ਇਹ ਚੀਜ਼ਾਂ ਨੂੰ, ਉਹ ਬੜਾ ਨੋਟ ਕਰਦੇ ਨੇ ਭਾਜੀ। ਉਹ ਵੇਖੋ ਹੁਣ ਮਤਲਬ ਕਿ ਬੜਾ ਤਗੜਾ ਡੋਨ ਹੈ ਭਾਜੀ, ਡੋਨ ਹੈ ਹਨਾ, ਆਪਣੇ ਕਮਰੇ 'ਚ ਬੈਠਾ ਆਫਿਸ 'ਚ, ਹੁਣ ਉਹ ਪੈਨਸਲ ਛਿੱਲ ਰਿਹਾ ਸ਼ੋਪਨੇਟ ਦੇ ਅੰਦਰ ਪਾ ਕੇ ਨਾ, ਉਹਦਾ ਉਹ ਵੀ ਦਿਖਾ ਰਹੇ ਨੇ ਸੀਨ ਉਹ,
ਹੂੰ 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 ਹੂੰ। ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਰੂਰੀ ਹੁੰਦਾ ਇਨਸਰਟ ਕਰ।
ਮਤਲਬ ਕਿ ਉਹਦਾ ਕੋਈ ਲੈਣਾ ਦੇਣਾ ਨਹੀਂ, ਉਹ ਪੈਨਸਲ ਦਾ ਕੋਈ ਲੈਣਾ ਦੇਣਾ ਨਹੀਂ ਵਿੱਚ, ਪਰ ਉਹ ਅੰਗੇਜ ਕਰਨ ਵਾਸਤੇ, ਕੁਝ ਨਵਾਂਪਣ ਜਿਹਾ ਪਾਉਣ ਵਾਸਤੇ।
ਹਾਂ ਹਾਂ, ਉਹ ਭਾਜੀ ਪਤਾ ਕੀ ਹੁੰਦਾ ਭਾਜੀ, ਇਹ ਤਾਂ ਇੰਨੀ ਅਸੀਂ ਤਾਂ ਹਜੇ ਉੱਥੇ ਪਹੁੰਚੇ ਵੀ ਨਹੀਂ ਹੈਗੇ, ਜਿੱਦਾਂ ਆਪਾਂ ਕਹਿੰਦੇ 200 300 ਸਾਲ ਅੱਗੇ ਪਹੁੰਚੇ ਫਿਰਦੇ ਨੇ। ਇਹ ਤਾਂ ਭਾਜੀ ਐਵੇਂ ਵੀ ਹੁੰਦਾ, ਜਿਵੇਂ ਹੁਣ ਮੈਂ ਬੈਠਾ ਉਰੇ, ਠੀਕ ਹੈ, ਉਰੇ ਮੈਂ ਜੇ ਕੈਮਰਾ ਲਾਉਣਾ ਨਾ, ਜੇ ਮੈਂ ਥੋੜਾ ਜਿਹਾ ਡਾਊਨ ਹੈ, ਮੈਂ ਕੋਈ ਉਹ ਹੈ ਕਹਿ ਲਓ ਹਨਾ, ਮੇਰੀ ਨੈਗੇਟਿਵ ਕਰੈਕਟਰ ਹੈ, ਇਹਨਾਂ ਨੇ ਭਾਜੀ ਪਿਛਲੀ ਜਿਵੇਂ ਤੁਸੀਂ ਕਹਿੰਦੇ ਪੈਨਸਲ ਛਿੱਲ ਰਿਹਾ, ਪੈਨਸਲ ਤਿੱਖੀ ਹੁੰਦੀ ਹੈ ਭਾਜੀ, ਉਹ ਨਾ ਉਹਦੀ ਸ਼ੇਪ ਤਿੱਖੀ ਹੁੰਦੀ ਹੈ, ਉਹ ਤਾਂ ਪਾਉਂਦੇ ਨੇ ਵੀ ਤਿੱਖੀ ਸ਼ੇਪਾਂ ਲਾਉਣੀਆਂ, ਵੀ ਮੇਰੇ ਬੈਕਗ੍ਰਾਉਂਡ ਦੇ ਵਿੱਚ ਕੋਈ ਐਵੇਂ ਲਾਈਨਾਂ ਹੋਣ, ਸਮਝ ਰਹੇ ਹੋ ਗੱਲ, ਵੀ ਕੈਮਰਾ ਇਦਾਂ ਹੋਵੇ ਵੀ ਇਹ ਨੈਗੇਟਿਵ ਕਰੈਕਟਰ, ਇਹਦੇ ਪਿੱਛੇ ਹਨੇਰਾ ਚਾਹੀਦਾ, ਇਹ ਪੋਜ਼ਿਟਿਵ ਕਰੈਕਟਰ ਹੈ, ਇਹਦੇ ਪਿੱਛੇ ਆਪਾਂ ਨੂੰ ਲਾਈਟ ਚਾਹੀਦੀ ਹੈ, ਠੀਕ ਹੈ, ਇਹਦੇ ਪਿੱਛੇ ਆਪਾਂ ਨੂੰ ਐਵੇਂ ਡਾਇਗਨਲ ਲਾਈਨਸ ਨਹੀਂ ਚਾਹੀਦੀਆਂ ਹਨਾ, ਵੀ ਜਿਵੇਂ ਹੁਣ ਕੋਈ ਵਿਲਨ ਹੈ, ਉਹਦੇ ਪਿੱਛੇ ਮੈਂ ਤਾਰਾਂ ਦਿਖਾਤੀਆਂ ਵੀ ਉਹ ਤਾਰਾਂ ਟੇਢੀਆਂ ਮੇਢੀਆਂ, ਉਹ ਵਿਲਨ ਉਹਦੇ ਮੂਹਰੇ ਖੜਾ।
ਅੱਛਾ, ਹਾਂ ਹਾਂ ਹਾਂ
ਇਹ ਭਾਜੀ ਇਹ ਤਾਂ ਬੜੀ ਨੈਕਸਟ ਲੈਵਲ ਚੀਜ਼ਾਂ ਨੇ ਭਾਜੀ ਫਿਲਮ ਮੇਕਿੰਗ 'ਚ। ਅਸੀਂ ਵੀ ਨਹੀਂ ਪਹੁੰਚੇ ਉੱਥੇ, ਅਸੀਂ ਪਹੁੰਚਣਾ ਚਾਹੁੰਦੇ ਆ, ਪਰ ਸਾਨੂੰ ਪਤਾ ਵੀ ਲੱਗ ਜਾਂਦੇ ਨੇ।
ਹੂੰ
ਪਰ ਹਾਲੀਵੁੱਡ ਵਾਲੇ ਤਾਂ ਭਾਜੀ ਮੈਂ ਕਹਿੰਦਾ ਕੀ ਦੱਸੀਏ ਭਾਜੀ, ਬਹੁਤ ਇਹਦਾ ਬਰੀਕੀ ਦੀ ਚੀਜ਼ ਹੈ।
ਸਹੀ ਗੱਲ, ਸਹੀ ਗੱਲ ਹੈ, ਬੜੀ ਬਰੀਕੀ ਦੀ ਚੀਜ਼।
ਆਪਣੇ ਬੱਚੇ ਨੂੰ ਮੈਂ ਸਿਖਾ ਦੂੰਗਾ ਇਹ ਚੀਜ਼ਾਂ, ਆਪ ਮੈਨੂੰ ਲੱਗਦਾ ਨਹੀਂ ਮੈਂ ਹਜੇ ਇੱਥੇ ਤੱਕ ਪਹੁੰਚੂੰਗਾ, ਹਨਾ। ਉਹਨੂੰ ਗਾਈਡ ਮੈਂ ਜ਼ਰੂਰ ਕਰੂੰਗਾ ਵੀ ਤੂੰ ਇਹ ਚੀਜ਼ਾਂ ਸ਼ੁਰੂ ਤੋਂ ਸਿੱਖ।
ਹਾਂ ਭਾਜੀ, ਉਹ ਵੇਖੋ, ਉਹ ਕਹਿੰਦੇ ਨੇ ਜਦੋਂ ਅਵਤਾਰ ਫਿਲਮ ਬਣਾਈ ਉਹਨੇ, ਤੇ ਉਹ ਭਾਜੀ ਕੈਮਰੇ ਵੀ ਸਪੈਸ਼ਲ ਬਣਾਏ ਉਹਨਾਂ ਨੇ, ਜੇਮਸ ਕੈਮਰੋਨ ਨੇ।
ਹਾਂਜੀ, ਜੇਮਸ ਕੈਮਰਨ। ਬਹੁਤ ਕੁਛ ਭਾਜੀ, ਪੂਰਾ ਭਾਜੀ, ਪੂਰੇ ਪੂਰੇ ਸਭ ਕੁਝ ਉਹਨੇ ਆਪਣੇ ਹਿਸਾਬ ਨਾਲ ਬਣਾਏ ਹੋਏ ਚੀਜ਼ਾਂ ਨੇ ਉਹਦੀਆਂ। ਉਹ ਤਾਂ ਭਾਜੀ ਨੈਕਸਟ ਲੈਵਲ ਚੀਜ਼ਾਂ ਨੇ ਭਾਜੀ।
ਵੇਖ ਲਓ,
ਬਹੁਤ ਬਹੁਤ ਬਰੀਕੀ।
ਫਿਰ ਤੇ ਛੋਟ ਆਣੇ ਨੇ ਭਾਜੀ ਦੂਸਰੇ ਪਲੈਨਟ ਦੇ, ਹਨਾ?
ਹਾਂ, ਬਹੁਤ ਭਾਈ, ਬਹੁਤ ਬਰੀਕ।
ਉਹ ਪਲੈਨਟ ਹੀ ਹੋਰ ਬਣਾ ਦਿੰਦੇ ਨੇ।
ਪਰ ਭਾਜੀ ਅੱਜ ਕੱਲ AI ਨੇ ਬਹੁਤ ਦੌਰ ਚੇਂਜ ਕਰਨਾ ਹੋਣੀ ਹੈ।
ਹਾਂ, AI ਨੇ ਭਾਜੀ ਬੜਾ ਇਹ ਖਾਸ ਕਰਕੇ ਨਾ ਡਾਇਰੈਕਟਰਾਂ ਦਾ ਮੈਨੂੰ ਲੱਗਦਾ ਬੜੀ ਜੋਬ ਖਾਏਗਾ ਉਹ ਖਾਸ ਕਰਕੇ, ਕਿਉਂਕਿ ਆਪਾਂ ਕਮਾਂਡ ਹੀ ਦੇਣੀ ਉਹਨੂੰ ਵੀ ਇਦਾਂ ਸੀਨ ਕ੍ਰੀਏਟ ਕਰ ਦੋ।
ਹਾਂ
ਹੁਣ ਵੇਖੋ ਤੁਸੀਂ, ਇਹ ਫੋਟੋਆਂ ਕਿੰਨਾ ਵਧੀਆ ਬਣਾ ਦਿੰਦੀ ਹੈ ਭਾਜੀ, ਜਿਹੜੀ ਮਰਜ਼ੀ ਫੋਟੋ ਨੂੰ ਕਹਿ ਦੋ।
ਹਾਂ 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 ਭਾਜੀ, ਇਹ ਤਾਂ ਦੇਖਣਾ ਪੈਣਾ ਕੀ ਹੋਣਾ ਅੱਗੇ, ਐ ਨਹੀਂ ਪਤਾ ਪ੍ਰੋਡਕਸ਼ਨ ਹਾਊਸ ਜੇ ਆਪ ਹੀ ਬਣਾ ਦਿਆ ਕਰਨ ਫਿਲਮ, ਕਮਾਂਡ ਭਰ ਕੇ AI director ਕਰਦੇ। ਸੋ let's ਸੀ ਕੀ ਕਰਦਾ, ਕੀ ਹੋਲਡ ਕਰਦਾ ਹੈ ਨਾ ਫਿਊਚਰ।
ਹਾਂ ਹਾਂ ਬਿਲਕੁਲ ਬਿਲਕੁਲ।
ਪੈਸਾ ਕਮਾਉਣਾ ਮੇਰੇ ਲਈ ਐਡਾ ਵੱਡਾ ਉਹ ਨਹੀਂ ਹੈਗਾ ਵੀ ਮੈਂ ਹੁਣ ਪੈਸੇ ਕਮਾਉਣ ਲੱਗ ਜਾ। ਅੱਜ ਕੱਲ੍ਹ ਤਾਂ ਪੰਜਾਬੀ ਇੰਡਸਟਰੀ ਤੁਹਾਨੂੰ ਪਤਾ ਹੀ ਆ ਵੀ ਪੈਸੇ ਕਮਾਉਣਾ ਹੀ ਮੁੱਖ ਰਹਿ ਗਿਆ ਹੈ ਫਿਲਮਾਂ ਦੇ ਵਿੱਚੋਂ, ਹਨਾ। ਉਹ ਮੇਰਾ ਇੰਨਾ ਨਹੀਂ ਹੈਗਾ।
ਨਹੀਂ ਨਹੀਂ, ਦਿਸਦਾ ਭਾਜੀ ਤੁਹਾਡੇ ਚੋਂ ਦਿਸਦਾ ਵੀ ਕਿ ਤੁਹਾਨੂੰ ਪੈਸੇ ਦਾ ਲਾਲਚ ਨਹੀਂ ਹੈ।
ਹਾਂ
ਇਹ ਦਿਸਦਾ ਵੀ ਤੁਹਾਡੀ ਬੋਡੀ ਲੈਂਗੁਏਜ ਚ ਝਲਕ ਪੈਂਦੀ ਏ ਗੱਲਾਂ 'ਚੋਂ
ਹਾਂ, ਇੰਨਾ ਨਹੀਂ ਹੈਗਾ। ਹਾਂਜੀ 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 ਭਾਜੀ, ਉਹੀ ਗੱਲ ਹੈ ਜੀ ਭਾਜੀ, ਇੱਦਾਂ ਹੈ ਭਾਜੀ ਗੱਲ
ਕਿ ਹਾਂ ਕਿ ਤੁਸੀਂ ਟੈਲੈਂਟ ਨੂੰ ਮੋਹਰੇ ਲਿਆਉਣਾ ਚਾਹੁੰਦੇ ਹੋ।
ਮੂਹਰੇ ਲੈ ਕੇ। ਹਾਂਜੀ ਭਾਜੀ, ਐਗਜ਼ੈਕਟਲੀ ਐਗਜ਼ੈਕਟਲੀ, ਚੰਗੀਆਂ ਚੀਜ਼ਾਂ ਪੰਜਾਬ ਨੂੰ ਦੇਣਾ ਚਾਹੁੰਦੇ ਆ।
ਹਾਂ, ਨਹੀਂ ਨਹੀਂ, ਵਧੀਆ। ਸਾਡੀ ਵੀ ਇਹੀ ਉਮੀਦ ਹੈ ਕਿ ਭਾਜੀ ਵਧੀਆ ਵਧੀਆ ਕਨਸੈਪਟ ਲੈ ਕੇ ਆਉਂਦੇ ਰਹੋ ਤੇ ਯੰਗ ਟੈਲੈਂਟ ਨੂੰ ਮੌਕਾ ਦਿੰਦੇ ਰਹੋ।
ਜੀ ਭਾਜੀ, ਜੀ ਭਾਜੀ, ਜੀ ਜੀ ਭਾਜੀ, ਦੇਵਾਂਗੇ ਦੇਵਾਂਗੇ ਦੇਵਾਂਗੇ, ਤੁਹਾਨੂੰ ਵੀ ਦੇਵਾਂਗੇ। ਯੰਗ ਹੋ ਤੁਸੀਂ, ਬਹੁਤ ਯੰਗ ਹੋ।
ਮਜ਼ਾਕ ਲੱਗਿਆ ਜੀ ਕੁਛ ਭਾਜੀ ਮੇਰੇ ਤੁਸੀਂ ਚਾਹੁੰਦੇ ਹੋ ਕਿ ਇਹ ਸਵਾਲ ਨਹੀਂ ਯਾਰ ਮੈਨੂੰ ਹੋਇਆ, ਕੁਛ ਉਹ ਹੋਵੇ ਇਦਾਂ ਦਾ, ਦੱਸੋ ਮੈਨੂੰ, ਮੈਂ ਭੁੱਲ ਜਾਣਾ ਨਾ ਬੜੇ ਸਵਾਲ।
ਦੇਵਾਂਗੇ ਦੇਵਾਂਗੇ। ਸਵਾਲ ਤਾਂ ਭਾਜੀ ਬਹੁਤ ਨੇ ਜਿਹੜੇ ਆਪਾਂ ਗੱਲਾਂ ਕਰ ਸਕਦੇ ਆ, ਮਤਲਬ ਮੈਨੂੰ ਤਾਂ ਕੋਈ ਚੱਕਰ ਨਹੀਂ ਆ, ਮਤਲਬ ਠੀਕ ਹੈ ਬਸ ਸਵਾਲ।
ਤੁਸੀਂ ਭਾਜੀ ਲਾਸਟ ਫਿਲਮ ਕਿਹੜੀ ਵੇਖੀ
ਪੰਜਾਬੀ ਕਿ ਕੋਈ ਵੀ?
ਨੈਟਫਲਿਕਸ ਤੇ ਕੋਈ ਵੀ?
ਲਾਸਟ ਫਿਲਮ ਨਾ ਹੁਣ ਮੈਨੂੰ ਲੱਗਦਾ ਮੈਂ ਉਹ ਦੇਖੀ ਸੀ ਮੈਡ ਮੈਕਸ ਜਿਹੜੀ ਫਿਊਰੀਓਸਾ ਆਈ ਸੀਗੀ ਭਾਜੀ, ਉਹ ਦੇਖੀ ਸੀ ਮੈਂ ਸ਼ਾਇਦ।
ਹਾਂ ਹਾਂ ਹਾਂ
ਹਾਂ, ਪੰਜਾਬੀ ਫਿਲਮਾਂ ਭਾਜੀ ਥੋੜਾ ਜਿਹਾ ਮੈਂ ਘੱਟ ਅਵੋਇਡ ਕਰਦਾ ਪੰਜਾਬੀ ਫਿਲਮਾਂ, ਕਿਉਂਕਿ ਨਾ ਨੋ ਡਾਊਟ ਵਧੀਆ ਫਿਲਮਾਂ ਵੀ ਆਉਂਦੀਆਂ ਨੇ ਪੰਜਾਬੀ, ਪਰ ਸ਼ਾਇਦ ਨਾ ਕਈ ਵਾਰੀ ਨਾ ਉਹ ਮਤਲਬ ਮੈਂ ਇਹ ਦੇਖਦਾ ਕਈ ਇੰਨੀਆਂ ਹਿੱਟ ਹਿੱਟ ਫਿਲਮਾਂ ਵੀ ਨੇ ਪੰਜਾਬੀ ਵੀ ਜਿਹਦੇ ਵਿੱਚ ਕੁਝ ਵੀ ਨਹੀਂ ਸੀਗਾ, ਪਰ ਉਹ ਫੇਰ ਵੀ ਇੰਨੇ ਕਰੋੜਾਂ ਪੈਸੇ ਕਮਾ ਗਈਆਂ, ਤੇ ਉਹਨਾਂ ਦੇ ਸੈਕਿੰਡ ਪਾਰਟ ਵੀ ਆ ਗਏ, ਉਹ ਵੀ ਕਰੋੜਾਂ ਕਮਾ ਗਏ, ਹੁਣ ਉਹਦੇ ਥਰਡ ਪਾਰਟ ਵੀ ਆ ਰਹੇ ਨੇ, ਉਹ ਵੀ ਕਰੋੜਾਂ ਕਮਾਉਣਗੇ।
ਹੂੰ
ਤਾਂ ਮੈਨੂੰ ਐ ਲੱਗਦਾ ਵੀ ਯਾਰ ਜੇ ਐਵੇਂ ਦੀਆਂ ਫਿਲਮਾਂ ਹੀ ਐਵੇਂ ਚੱਲ, ਮੈਂ ਸ਼ਾਇਦ ਇੰਨਾ ਫਿਰ ਮਿਹਨਤ ਨਾ ਕਰਾਂ, ਸਮਝ ਰਹੇ ਹੋ ਗੱਲ?
ਹੂੰ
ਹੁਣ ਮੈਂ ਫਿਰ ਪੰਜਾਬੀ ਫਿਲਮਾਂ ਥੋੜ੍ਹੀਆਂ ਘੱਟ ਦੇਖਦਾ, ਠੀਕ ਹੈ, ਤੇ ਪਰ ਨੋ ਡਾਊਟ ਪੰਜਾਬੀ ਵੀ ਬਹੁਤ ਸੋਹਣੇ, ਬਹੁਤ ਬੰਦੇ ਸੋਹਣੇ ਕੰਮ ਕਰ ਰਹੇ ਨੇ।
ਪਰ ਹਾਂਜੀ, ਇਹੀ ਹੈ ਵੀ ਪੰਜਾਬੀ ਫਿਲਮਾਂ ਕਦੇ ਕਦੇ ਦੇਖੀ ਦੀਆਂ ਨੇ ਜੀ।
ਪਰ ਫਿਰ ਭਾਜੀ ਕਈ ਬੰਦੇ ਕਹਿੰਦੇ ਨੇ ਵੀ ਜੇ ਤੁਸੀਂ ਨਹੀਂ ਪੰਜਾਬੀ ਫਿਲਮਾਂ ਵੇਖਦੇ ਤੇ ਫਿਰ ਲੋਕਾਂ ਨੇ ਕੀ ਸ਼ਿਕੂ ਵੇਖਣੀ ਆ, ਉਹ ਤੇ ਫਿਰ ਕੀ ਸਪੋਰਟ ਕਰਨਗੇ ਜਦੋਂ ਬੰਦਾ ਆਪ ਹੀ ਨਹੀਂ, ਡਾਇਰੈਕਟਰ ਹੀ ਜਿਹੜੇ ਸਾਡੇ ਨਹੀਂ ਪੰਜਾਬੀ ਸਿਨੇਮੇ ਦੀ ਫਿਲਮਾਂ ਵੇਖਦੇ।
ਨਹੀਂ, ਵਧੀਆ ਵਧੀਆ ਦੇਖਦੇ ਆ ਭਾਜੀ, ਚੰਗੀ ਫਿਲਮ ਮੌੜ ਆਈ ਸੀ, ਲੋਕਾਂ ਨੇ ਨਹੀਂ ਦੇਖੀ, ਮੈਂ ਦੇਖੀ ਹੈ। ਮੌੜ ਆਈ ਸੀ ਉਹਨਾਂ ਦੀ ਜਿਹੜੀ ਆਪਣੇ ਐਮੀ ਬਾਈ ਦੀ, ਲੋਕਾਂ ਨੇ ਭਾਵੇਂ ਨਹੀਂ ਦੇਖੀ, ਮੈਂ ਭਾਜੀ ਥੀਏਟਰ 'ਚ ਦੇਖ ਕੇ ਆਇਆ।
ਠੀਕ ਹੈ।
ਮੈਂ ਕਿਹਾ ਦੇਖੀ, ਜਤਿੰਦਰ ਮੌਰ ਭਾਜੀ ਨਾਲ ਮੈਂ ਬਹੁਤ, ਉਹਨਾਂ ਦਾ ਮੈਨੂੰ ਚੰਗਾ ਲੱਗਦਾ ਕੰਮ। ਸਿਕੰਦਰ ਮੇਰੀ ਫੇਵਰੇਟ ਮੂਵੀ ਹੈ ਪੰਜਾਬੀ, ਮੈਂ ਉਹ ਵੀ ਦੇਖ ਕੇ ਆਇਆ। ਪਰ ਕਈ ਫਿਲਮਾਂ ਦਾ ਭਾਜੀ ਪਤਾ ਲੱਗ ਜਾਂਦਾ ਵੀ ਯਾਰ ਹਾਂ ਵੀ ਯਾਰ ਇਹ ਤਾਂ ਵੈਸੇ ਹੋਣੀ ਨਹੀਂ, ਮਤਲਬ ਕਿ ਕੁਛ ਨਹੀਂ ਹੋਣਾ ਇਹ 'ਚ ਕੱਢਣ ਪਾਉਣ ਨੂੰ, ਜਾਂ ਦੇਖਣ ਗਏ ਵੀ ਆ ਭਾਜੀ, ਮਜ਼ਾ ਨਹੀਂ ਆਉਂਦਾ, ਇਹ ਗੱਲ ਹੈ।
ਮੈਂ ਭਾਜੀ ਹਾਂ ਤੁਹਾਨੂੰ ਦੱਸਾਂ, ਇਹਨਾਂ ਦਿਨਾਂ 'ਚ ਨਾ ਇੱਕ ਪੰਜਾਬੀ ਫਿਲਮ ਦੀ ਨਾ ਬੜੀ ਚਰਚਾ ਹੁੰਦੀ ਵੇ, ਬੜੀ ਚਰਚਾ ਕਿ ਉਹ ਫਿਲਮ ਨੇ ਨਾ ਬੜੀ ਸੋਹਣੀ ਏ।
ਹੂੰ
ਸਿੰਗਰ ਵੀ ਨਾ ਐਕਟਰ ਵੀ ਜਾ ਕੇ ਨਾ ਉਹਦੀ ਪ੍ਰਮੋਸ਼ਨ ਤੇ ਜਾ ਕੇ ਨਾ ਕਹਿਣ ਡੇ ਨੇ ਵੀ ਆਹ ਫਿਲਮ ਵੇਖੀ ਅਸੀਂ ਬੜੀ ਸੋਹਣੀ। ਉਹ ਭਾਜੀ ਤਾਂ ਮੈਂ ਫਿਲਮ ਦਾ ਟ੍ਰੇਲਰ ਵੇਖਿਆ, ਉਹ ਬੰਦੇ ਦੀ ਦਾੜੀ ਨਕਲੀ ਭਾਜੀ, ਸਮਝ ਗੱਲ ਕਰਦਾ ਗੁਰਸਿੱਖ ਦਾ ਰੋਲ ਪਿਆ ਫਿਲਮ 'ਚ, ਪਰ ਦਾੜੀ ਉਹਦੀ ਨਕਲੀ।
ਹੂੰ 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 ਹੂੰ
ਮਤਲਬ ਕਿ ਭਾਵੇਂ ਬੇਸ਼ੱਕ ਤੇਰੀ ਥੋੜੀ ਆਈ ਏ, ਤੂੰ ਭਰਮੀ ਨਾ ਰੱਖ, ਪਰ ਆਪਣੀ ਨੈਚੁਰਲ ਦਾੜੀ ਰੱਖ ਯਾਰ, ਉਹਦੇ 'ਚ ਤੂੰ ਬੜਾ ਸੋਹਣਾ ਲੱਗੇਗਾ। ਪਤਾ ਨਹੀਂ ਕੌਣ ਕਹਿੰਦਾ ਹੁੰਦਾ ਵੀ ਭਰਮੀ ਦਾੜੀ ਰੱਖੋ ਤੁਸੀਂ ਜੱਚੋਗੇ।
ਭਾਈ
ਉਹ ਵਿਚਾਰੇ ਦੀ ਜਿਹੜੀ ਨੈਚੁਰਲ ਦਾੜੀ ਵੀ ਹੁੰਦੀ ਉਹਦਾ ਵੀ ਰੋਹਬ ਮਰ ਜਾਂਦਾ।
ਨਹੀਂ ਭਾਜੀ, ਦੇਖੋ ਉਹ ਗੱਲ ਉਹੀ ਹੈ ਵੀ ਚਲੋ ਗੱਲ ਕੀ ਹੈ ਨਾ ਭਾਜੀ, ਮੈਂ ਤੁਹਾਨੂੰ ਦੱਸਦਾ ਜੋ ਮੈਨੂੰ ਜੋ ਲੱਗਦਾ। ਚਲੋ ਨਕਲੀ ਦਾੜੀ ਰੱਖ ਲਈ, ਠੀਕ ਹੈ, ਉਹ ਉਹਨਾਂ ਨੇ ਕਰੈਕਟਰ ਕਰਨਾ ਉਹ, ਪਰ ਨਕਲੀ ਦਾੜੀ ਵੀ ਵਧੀਆ ਰੱਖਣੀ ਚਾਹੀਦੀ, ਪਤਾ ਨਾ ਲੱਗੇ, ਮਤਲਬ ਕਹਿਣ ਦਾ ਮੇਕਅਪ ਐਡਾ ਜ਼ਬਰਦਸਤ ਹੋਣਾ ਚਾਹੀਦਾ।
ਹਾਂ ਹਾਂ ਬਿਲਕੁਲ।
ਪ੍ਰੋਬਲਮ ਭਾਜੀ ਚਲੋ ਇੱਥੇ ਤਾਂ ਫੇਰ ਵੀ ਨਕਲੀ ਦਾੜੀ ਰੱਖ ਲੈਂਦੇ ਆ ਜਾਂ ਆਪਾਂ ਇਦਾਂ ਦਾ ਪਹਿਰਾਵਾ ਕਰ ਲੈਂਦੇ। ਪ੍ਰੋਬਲਮ ਨਾ ਭਾਜੀ ਮੈਨੂੰ ਪ੍ਰਮੋਸ਼ਨਾਂ ਤੇ ਬਹੁਤ ਪ੍ਰੋਬਲਮ ਆਉਂਦੀ ਹੈ, ਖਾਸ ਕਰ ਧਾਰਮਿਕ ਫਿਲਮਾਂ ਦੀ। ਵੀ ਜਦੋਂ ਮੈਂ ਧਾਰਮਿਕ ਫਿਲਮਾਂ ਬਣ ਰਹੀਆਂ ਨੇ, ਮੈਨੂੰ ਬਹੁਤ ਚੰਗਾ ਲੱਗਦਾ ਹੈ ਨਾ, ਪਰ ਉਹਦੇ ਜਿਹੜਾ ਕਮਰਸ਼ੀਅਲਾਈਜੇਸ਼ਨ ਹੋ ਰਿਹਾ ਨਾ, ਵੀ ਇੱਕ ਧਾਰਮਿਕ ਫਿਲਮ ਬਣੀ, ਉਹਨੂੰ ਤੁਸੀਂ 100 ਕਰੋੜ ਦਾ ਅੱਗੇ ਵੇਚਤਾ ਹਨਾ ਕਿਸੇ ਵੱਡੇ ਪ੍ਰੋਡਕਸ਼ਨ ਹਾਊਸ ਨੂੰ, ਤੁਸੀਂ ਉਹ ਤੋਂ ਪੈਸੇ ਕਮਾ ਲਏ, ਕਮਾ ਲਓ ਪੈਸੇ, ਮੈਂ ਨਹੀਂ ਕਹਿੰਦਾ, ਪਰ ਭਾਜੀ ਉਹ ਫਿਲਮ ਦੇ ਵਿੱਚ ਜੇ ਗੁਰਬਾਣੀ ਦੀ ਗੱਲ ਹੋ ਰਹੀ ਹੈ ਜਾਂ ਕਿਤੇ ਇਤਿਹਾਸ ਦੀ ਗੱਲ ਹੋ ਰਹੀ, ਉਹ ਤਾਂ ਨਹੀਂ ਤੁਸੀਂ ਲਿਖਿਆ ਨਾ, ਉਹ ਤਾਂ ਇੱਕ ਗੱਲ ਹੋਈ ਹੈ, ਘਟਨਾ ਵਾਪਰੀ ਹੈ, ਜਾਂ ਜਿਵੇਂ ਵੀ ਆਪਣੇ ਸ਼ਹੀਦੀਆਂ ਦਿੱਤੀਆਂ ਨੇ ਉਹਦੀ ਕਹਾਣੀ ਹੈ ਹਨਾ।
ਹੂੰ ਜੀ।
ਜਾਂ ਗੁਰਬਾਣੀ, ਆਪਾਂ ਅੱਜ ਕੱਲ੍ਹ ਅਰਦਾਸ ਬੜਾ ਇੱਕ ਕਾਮਨ ਟ੍ਰੈਂਡ ਚੱਲਿਆ ਹੋਇਆ ਵੀ ਫਿਲਮ ਦੇ ਵਿੱਚ ਅਰਦਾਸ ਬੋਲਦੇ ਨੇ, ਆਪਾਂ ਸਾਰੇ ਥੀਏਟਰਾਂ ਵਿੱਚ ਖੜੇ ਹੁੰਦੇ ਹਾਂ, ਮੈਨੂੰ ਕੋਈ ਪ੍ਰੋਬਲਮ ਨਹੀਂ ਆ, ਬੋਲੋ ਹਨਾ, ਅਰਦਾਸ ਵੀ ਆਉਣੀ ਚਾਹੀਦੀ ਆ, ਤੁਸੀਂ ਅਪਰੀਸ਼ੀਏਟ ਕਰਦੇ। ਪਰ ਮੈਨੂੰ ਲੱਗਦਾ ਕਿ ਕੁਛ ਕੁ ਇੱਕ ਤਾਂ ਜਿਹੜਾ ਪ੍ਰੋਫਿਟ ਹੁੰਦਾ ਨਾ ਪੰਜਾਬੀ ਫਿਲਮਾਂ 'ਚ, ਉਹ ਆਪਾਂ ਨੂੰ ਹਲਕਾ ਮਤਲਬ ਦਾਨ ਕਰਨਾ ਚਾਹੀਦਾ ਟੁਵਰਡਸ ਦੀ ਪੰਜਾਬੀ ਕਮਿਊਨਿਟੀ। ਮੈਨੂੰ ਲੱਗਦਾ, ਮਤਲਬ ਮੈਂ ਜੇ ਬਣਾਉਂਗਾ ਤਾਂ ਮੈਂ ਜ਼ਰੂਰ ਇਦਾਂ ਕਰੂੰਗਾ। ਮੈਂ ਨਹੀਂ ਚਾਹੁੰਦਾ ਵੀ ਤੁਸੀਂ ਸਾਰਾ ਫ੍ਰੀ 'ਚ ਬਣਾਓ, ਤੁਸੀਂ ਯਾਰ ਹੋਰ ਵੀ ਫਿਲਮਾਂ ਬਣਾਉਣੀਆਂ ਨੇ, ਬਟ ਤੁਹਾਨੂੰ ਇਹ ਮੰਨਣਾ, ਇਹ ਦੇਖਣਾ ਚਾਹੀਦਾ ਵੀ ਯਾਰ ਇੱਕ ਪੰਜਾਬੀ ਫਿਲਮ ਜੇ ਚੱਲੀ ਆ ਨਾ, ਇਹਦੇ ਵਿੱਚ ਤੁਹਾਡਾ ਕੋਈ ਐਕਟਰ ਇੰਨਾ ਜ਼ਿਆਦਾ ਵੱਡਾ ਇੰਪੋਰਟੈਂਟ ਨਹੀਂ ਸੀ, ਜਿਹੜਾ ਤੁਹਾਡੀ ਤੁਸੀਂ ਹਿੰਮਤ ਕੀਤੀ ਹੈ ਸਿੱਖੀ ਇਤਿਹਾਸ ਤੇ ਫਿਲਮ ਬਣਾਉਣ ਦੀ ਜਾਂ ਤੁਸੀਂ ਜੋ ਦਿਖਾਉਣ ਦੀ, ਉਹਦੇ ਲਈ ਲੋਕ ਆ ਰਹੇ ਨੇ ਦੇਖਣ, ਹਨਾ।
ਹੂੰ ਹੂੰ
ਦੂਜੀ ਗੱਲ ਭਾਜੀ ਉਹੀ ਦਾੜੀ ਵਾਲੀ, ਚਲੋ ਨਕਲੀ ਦਾੜੀ ਲਾ ਲਈ, ਕੋਈ ਗੱਲ ਨਹੀਂ ਭਾਜੀ, ਵਧੀਆ ਲਾ ਲਓ, ਮਤਲਬ ਪਤਾ ਜਿਹਾ ਨਾ ਲੱਗੇ, ਕੋਈ ਗੱਲ ਨਹੀਂ ਲਾ ਲਓ, ਉਹ ਵੀ ਕੋਈ ਇਸ਼ੂ ਨਹੀਂ। ਚਲੋ ਤਰਸੇਮ ਬਾਈ ਨੇ ਤਾਂ ਚਲੋ ਓਰੀਜਨਲ ਹੀ ਰੱਖੀ ਹੈ, ਗੁੱਡ, ਵੈਰੀ ਗੁੱਡ, ਇਹ ਤਾਂ ਮਿਹਨਤ ਉਹਨਾਂ ਦੀ ਰੰਗ ਹੈ, ਹਨਾ।
ਹਾਂ
ਪਰ ਪ੍ਰੋਬਲਮ ਆਉਂਦੀ ਭਾਜੀ ਜਦੋਂ ਪ੍ਰਮੋਸ਼ਨਾਂ ਦੇ ਉੱਤੇ ਤੁਸੀਂ ਜਦੋਂ ਸਿੱਖੀ ਦੀ ਫਿਲਮ ਕਰ ਰਹੇ ਹੋ, ਉਦੋਂ ਤੁਹਾਡੇ ਸਿਰ ਤੇ ਚੁੰਨੀ ਹੈ, ਉਹ ਤੋਂ ਬਾਅਦ ਤੁਹਾਡੀ ਫਿਲਮ ਆਈ ਕੋਈ ਦੂਜੀ, ਉਹ ਚੁੰਨੀ ਫਿਰ ਗਲੇ 'ਚ ਆ ਗਈ, ਠੀਕ ਹੈ। ਐ ਨਾ ਯਾਰ, ਐ ਨਾ ਕਰੋ, ਮਤਲਬ ਪ੍ਰਮੋਸ਼ਨ ਤੇ ਤਾਂ ਨਾ ਤੁਸੀਂ ਐਟਲੀਸਟ ਕਰੈਕਟਰ 'ਚ ਯਾਰ ਇਹ ਐ ਨਾ ਕਰੋ ਵੀ ਤੁਸੀਂ ਫਿਲਮ ਦਿਖਾਉਣ ਦੇ ਲਈ ਸਿਰ ਤੇ ਚੁੰਨੀ ਲੈ ਲਈ ਤੇ ਜਦੋਂ ਤੁਹਾਡੀ ਦੂਜੀ ਫਿਲਮ ਆਈ ਤੁਸੀਂ ਗਲੇ 'ਚ।
ਹਾਂ ਹਾਂ ਬਿਲਕੁਲ ਬਿਲਕੁਲ ਤੁਹਾਡੇ ਹਾਂ
ਇਹ ਤੁਸੀਂ ਆਪ ਵੀ ਤਾਂ ਸਿੱਖੋ ਨਾ ਉਸ ਚੀਜ਼ ਤੋਂ। ਮੈਂ ਕੋਈ ਇਹਨਾਂ ਨੂੰ ਟੌਂਟ ਨਹੀਂ ਮਾਰ ਰਿਹਾ ਵੀ ਮਤਲਬ ਉਹਨਾਂ ਨੂੰ ਸੋਚਣ, ਸ਼ਾਇਦ ਉਹ ਆਪ ਵੀ ਨਾ ਚਾਹੁੰਦੇ ਹੋਣ, ਕਿਸੇ ਨੇ ਪੀਆਰ ਟੀਮ ਨੇ ਕਿਹਾ ਹੋਵੇ ਮੈਮ ਤੁਸੀਂ ਚੁੰਨੀ ਲੈ ਲਓ ਵੀ ਆਪਾਂ ਪ੍ਰਮੋਸ਼ਨ ਤੇ ਜਾਣਾ, ਬਟ ਇਹ ਚੀਜ਼ ਦਾ ਧਿਆਨ ਰੱਖਿਆ ਜਾਵੇ ਵੀ ਐਵੇਂ ਜੇ ਡਰਾਮਾ ਜਿਹਾ ਨਾ ਕਰੋ ਵੀ ਯਾਰ ਜਿਵੇਂ ਜੇ ਸਿਰ ਤੇ ਚੁੰਨੀ ਰੱਖ ਲਈ ਹੈ ਤੁਹਾਨੇ ਫਿਲਮ ਤੋਂ ਬਾਅਦ ਤਾਂ ਬਹੁਤ ਵਧੀਆ ਗੱਲ ਹੈ, ਅਗਲੀ ਫਿਲਮ ਤੇ ਵੀ ਸਿਰ ਤੇ ਚੁੰਨੀ ਤੁਹਾਡੇ ਹੋਣੀ ਚਾਹੀਦੀ ਹੈ।
ਹੂੰ ਹੂੰ
ਸੋ ਐਵੇਂ ਜਿਹਾ ਭਾਜੀ, ਖੈਰ ਗੱਲ ਚਲੋ ਵਧੀਆ, ਪੰਜਾਬੀ ਫਿਲਮਾਂ ਬਣ ਰਹੀਆਂ ਨੇ, ਉਹੀ ਹੈ ਵੀ ਕੁਛ ਕੁ ਮੈਨੂੰ ਲੱਗਦਾ ਵੀ ਉਹਦੇ ਤੋਂ ਪ੍ਰੋਫਿਟ ਕੁਛ ਕੁ 10% ਰੱਖ ਲਓ, 15% ਰੱਖ ਲਓ, ਤੁਸੀਂ ਇੱਧਰ ਆਪਣੇ ਮਨੁੱਖਤਾ ਦੀ ਸੇਵਾ ਨੂੰ ਦੇ ਦਿਓ, ਜਾਂ ਨਿਰਵੈਰ ਭਾਜੀ ਨੇ ਜਿਹੜੇ ਇੱਕ ਉੱਥੇ ਹੈ ਨਾ ਜਿਹੜੇ ਸਾਰਿਆਂ ਦੀ ਸੇਵਾ ਕਰਦੇ ਨੇ ਉਹਨਾਂ ਤੱਕ ਪਹੁੰਚਦਾ ਕਰੋ, ਜਾਂ ਤੁਸੀਂ ਖੁਦ ਵੀ ਕਿਸੇ ਚੈਰਿਟੀ ਨੂੰ ਦਿਓ ਵੀ ਇਹ ਜਿਹੜੀ ਇੱਕ, ਕਿਉਂਕਿ ਅੱਗੇ ਭਾਜੀ ਆਪਾਂ ਦੀਵਾਨਾਂ ਤੇ ਜਾਂਦੇ ਹਾਂ ਪਿੰਡ 'ਚ ਹੈ ਨਾ, ਆਪਣੇ ਉਰੇ ਵੀ ਫਿਲਮ ਆਪਾਂ ਨੇ ਪੈਸਾ ਤਾਂ ਕਦੇ ਲਿਆ ਹੀ ਨਹੀਂ ਗਿਆ ਇਸ ਚੀਜ਼ ਲਈ ਹੈ ਨਾ, ਸਿੱਖੀ ਨੂੰ ਪ੍ਰਮੋਟ ਕਰਨ ਦੇ ਲਈ। ਚਲੋ ਤੁਸੀਂ ਵੱਡੀ ਚੀਜ਼ ਬਣਾਉਂਦੇ ਹੋ, ਕਰੋੜਾਂ ਦੀ ਚੀਜ਼ ਬਣਾਉਂਦੇ ਹੋ, ਲਓ ਪੈਸਾ ਜਾਂ ਕੁਛ ਵੀ, ਪਰ ਥੋੜ੍ਹਾ ਬਹੁਤ ਜਦੋਂ ਪ੍ਰੋਫਿਟ ਹੋਣ ਲੱਗ ਜਾਏ ਨਾ ਉਹਨੂੰ ਤੁਸੀਂ ਕਰੋ ਥੋੜ੍ਹਾ ਜਿਹਾ ਮਤਲਬ ਦਾਨ ਪੁੰਨ, ਮੈਨੂੰ ਲੱਗਦਾ।
ਹਾਂ
ਬਾਕੀ ਮੈਂ ਮੇਬੀ ਗਲਤ ਵੀ ਹੋ ਸਕਦਾ, ਬਟ ਕੋਈ ਐ।
ਨਹੀਂ ਨਹੀਂ, ਮੇਰੇ ਹਿਸਾਬ ਨਾਲ ਇਹ ਸੋਚ ਸਹੀ ਏ।
ਹਾਂ
ਜਾਂ ਤੇ ਤੁਸੀਂ ਸੱਚਾਈ ਨਾਲ ਵੇਚੋ ਨਾ ਚੀਜ਼, ਫਿਰ ਵੀ ਹੁੰਦਾ ਵੀ ਕਈ ਬੰਦੇ ਪਤਾ ਕੀ ਕਰਦੇ ਨੇ ਭਾਈ, ਇਹ ਮੈਂ ਤੁਹਾਡੀ ਸਮਝ ਗਿਆ ਪੁਆਇੰਟ।
ਹਾਂ ਐਗਜ਼ੈਕਟਲੀ, ਹਾਂ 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 ਹਾਂ
ਕਈ ਬੰਦੇ ਨਾ ਚੀਜ਼ ਵੇਚਦੇ ਨੇ ਸੇਵਾ ਦਾ ਨਾਂ ਕਹਿ ਕੇ, ਪਰ ਉਹਦੇ 'ਚ ਸੇਵਾ ਨਹੀਂ ਹੁੰਦੀ ਉਹਨਾਂ ਦੀ, ਹੁੰਦਾ ਉਹਨਾਂ ਦਾ ਲਾਲਚ ਏ, ਪਰ ਉਹ ਸੇਵਾ ਦਾ ਨਾਂ ਦੇ ਦਿੰਦੇ ਨੇ, ਹਨਾ, ਉਹ ਚੀਜ਼ ਗਲਤ ਏ।
ਪੁਆਇੰਟ ਹੈ, ਹਾਂ ਹਾਂ ਹਾਂ, ਉਹੀ ਗੱਲ ਹੈ ਨਾ, ਉਹ ਚੀਜ਼ ਨਹੀਂ ਹੋਣੀ ਚਾਹੀਦੀ।
ਹਾਂ
ਕਮਰਸ਼ੀਅਲਾਈਜੇਸ਼ਨ ਜਿਹੜੀ ਇੰਨੀ ਜ਼ਿਆਦਾ ਹੋ ਰਹੀ ਹੈ, ਥੋੜ੍ਹੀ ਬਹੁਤੀ ਹੋਣੀ ਚਾਹੀਦੀ ਆ। ਐਵੇਂ ਨਹੀਂ ਵੀ ਫਿਲਮਾਂ ਵੇਚ ਦੋ ਤੁਸੀਂ 100 ਕਰੋੜ ਦੀ, 150 ਕਰੋੜ ਦੀ ਵੇਚ ਵੀ ਦਿਓ, ਪਰ ਵੇਚਤੀ ਆ ਉਹ 'ਚੋਂ ਕੁਛ ਪੈਸੇ ਟੂਵਰਡਸ ਸਿੱਖ ਕਮਿਊਨਿਟੀ। ਆਪਣੇ ਬਹੁਤ ਲੋੜ ਹੈ ਭਾਜੀ, ਆਪਣੇ ਬਹੁਤ ਜੰਗਾਂ ਆਪਾਂ ਲੜ ਰਹੇ ਹਾਂ, ਪੰਜਾਬ ਹਜੇ ਕੋਈ ਐਡਾ ਕਰਜ਼ੇ ਹੇਠ ਹੈ ਪੰਜਾਬ, ਪੰਜਾਬ ਤੇ ਬਹੁਤ ਕਰਜ਼ਾ ਚੜਿਆ ਹੋਇਆ ਭਾਜੀ। ਬਹੁਤ ਟੌਪਿਕਸ ਨੇ ਜਿਹੜੇ ਆਪਾਂ ਕਵਰ ਕਰਨੇ ਨੇ ਹਜੇ ਹੈ ਨਾ, ਬਹੁਤ ਮੁੱਦੇ ਨੇ, ਨਸ਼ੇ ਦਾ ਮੁੱਦਾ ਆ, ਸਿੱਖੀ ਤੇ ਫਿਲਮ ਬਣਦੀ ਆ, ਸਿੱਖ ਤਾਂ ਕ੍ਰਿਸਚੀਅਨਿਟੀ ਵੱਲ ਜਾਈ ਜਾ ਰਹੇ ਨੇ ਹੈ ਨਾ, ਵੀ ਉਹ ਚੀਜ਼ਾਂ ਨੂੰ ਆਪਾਂ ਜਿਹੜਾ ਉਹ ਪੈਸਾ ਬਣ ਰਿਹਾ ਉਹਦੇ ਨਾਲ ਸੋਲਵ ਕਰੀਏ ਨਾ ਕਿਸੇ ਤਰੀਕੇ।
ਬਿਲਕੁਲ ਬਿਲਕੁਲ।
ਕੋਈ ਆਪਾਂ ਇੱਦਾਂ ਦੇ ਸਕੂਲ ਕਾਲਜਸ ਖੋਲੀਏ ਜਿੱਥੇ ਸਿੱਖਾਂ ਦੇ ਬੱਚਿਆਂ ਨੂੰ ਫ੍ਰੀ ਪੜ੍ਹਾਇਆ ਜਾਵੇ। ਮੈਂ ਇਹ ਨਹੀਂ ਕਹਿੰਦਾ ਸਿੱਖਾਂ ਦੇ ਬੱਚਿਆਂ ਨੂੰ, ਕੋਈ ਵੀ ਬੱਚਿਆਂ ਨੂੰ ਫ੍ਰੀ ਪੜ੍ਹਾਇਆ ਜਾਵੇ, ਪਰ ਹਾਂ ਐਂ ਪਤਾ ਲੱਗੇ ਵੀ ਇਹ ਫਿਲਮ ਇਹ ਸਿੱਖਾਂ ਦਾ ਇੱਕ ਸਕੂਲ ਹੈ ਹੈ ਨਾ, ਵੀ ਆਪਾਂ ਨੂੰ ਇੱਕ ਕੋਈ ਵੀ ਬੱਚਾ ਪੜ੍ਹ ਸਕਦਾ ਉੱਥੇ ਫ੍ਰੀ ਆ ਕੇ ਹੈ ਨਾ। ਇੱਦਾਂ ਦੀਆਂ ਚੀਜ਼ਾਂ ਭਾਜੀ ਮਤਲਬ ਖੈਰ ਕਦੇ ਆਪਾਂ ਨੈਕਸਟ ਪੋਡਕਾਸਟ ਕਰਾਂਗੇ ਕਿਹਦੇ ਤੇ, ਹੁਣ ਤਾਂ ਮਤਲਬ ਹੈ ਨਾ ਗੱਲਾਂ ਵੱਧ ਹੋ ਗਈਆਂ, ਪਰ let's see.
ਹਾਂ ਨਹੀਂ ਨਹੀਂ ਬਿਲਕੁਲ ਬਿਲਕੁਲ, ਕੋਈ ਨਹੀਂ ਕੋਈ ਨਹੀਂ, ਆਪਾਂ ਕਰਾਂਗੇ ਭਾਜੀ, ਮਿਲਦੇ ਗਿਲਦੇ ਰਵਾਂਗੇ, ਹੋਰ ਵੀ ਗੱਲਾਂ ਕਰਾਂਗੇ, ਹਨਾ।
Done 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 ਭਾਜੀ, ਡਨ ਡਨ ਡਨ।
ਕਿਉਂਕਿ ਕਈ ਵਾਰੀ ਨਾ ਬੰਦੇ ਨੂੰ ਇੱਕੋ ਵਾਰੀ ਗੱਲਾਂ ਨਹੀਂ ਯਾਦ ਆਉਂਦੀਆਂ ਵੀ ਮੈਂ ਯਾਰ ਹੁਣ ਮੈਂ ਜਦੋਂ ਐਡੀਟਿੰਗ ਤੇ ਬਹਿਣਾ ਨਾ, ਮੈਂ ਨਾ ਯਾਰ ਆਹ ਗੱਲ ਦੇ ਨਾਲ ਕਿੰਨੀ ਸੋਹਣੀ ਗੱਲ ਮਿਲਦੀ ਪਈ ਸੀ ਯਾਰ, ਮੈਂ ਕਿਉਂ ਨਹੀਂ ਕੁਐਸਚਨ ਪੁੱਛਿਆ, ਸਮਝੇ ਗੱਲ, ਬੜਾ ਗੁੱਸਾ ਚੜਦਾ ਫਿਰ ਯਾਰ, ਮੈਂ ਭਾਜੀ ਨਾਲ ਦੁਬਾਰਾ ਨਾ ਛੋਟ ਲੈ ਲਾ ਫੋਨ ਲਾ ਕੇ, ਕਈ ਵਾਰੀ ਬੰਦੇ ਨੇ ਇਦਾਂ ਹੁੰਦਾ।
ਹਾਂ ਇਹ ਆ ਭੁੱਲ ਗਿਆ। ਆ ਹੁੰਦਾ ਭਾਜੀ, ਹੁੰਦਾ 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 ਭਾਜੀ, ਹੋ ਜਾਂਦਾ।
ਹਾਂ, ਨਹੀਂ ਨਹੀਂ, ਕੋਈ ਨਾ ਭਾਜੀ, ਆਪਾਂ ਫੇਰ ਆਪਾਂ ਆਵਾਂਗੇ।
ਫਰੈਸ਼ੀ ਚਲੋ ਜਿਹੜੇ ਤੇ ਭੈਣ ਭਰਾ ਆਏ ਹੁੰਦੇ ਨੇ ਨਾ, ਉਹਨਾਂ ਨੂੰ ਨਹੀਂ ਤੰਗ ਕਰਨ ਦਾ, ਪਰ ਮੈਂ ਫਰੈਸ਼ੀ ਨੂੰ ਤੇ ਇੰਨਾ ਤੰਗ ਕਰਦਾ ਨਾ ਉਹਨੂੰ, ਕਿਉਂਕਿ ਉਹ ਤੇ ਘਰ ਦੀ ਮੁਰਗੀ ਨਾ, ਉਹਨੂੰ ਤੇ ਮੈਂ ਰਾਤ ਨੂੰ ਅੱਧੇ ਰਾਤ ਨੂੰ ਉਠਾ ਦੇਣਾ, ਉਹ ਨਹੀਂ ਛੋਟ ਵਧੀਆ ਆਇਆ ਯਾਰ, ਫੀਲ ਨਹੀਂ ਆ ਰਹੀ, ਦੁਬਾਰਾ ਬੈ।
ਅੱਛਾ ਜੀ। ਅੱਛਾ ਅੱਛਾ ਵੀ, ਅੱਛਾ ਦੁਬਾਰੇ ਕਰਦੇ ਆ।
ਹਾਂ, ਕਿਉਂਕਿ ਅਸੀਂ ਪੋਡਕਾਸਟ ਰੋਸਟ ਵੀਡੀਓ ਅਸੀਂ ਚਾਹੁੰਦੇ ਨੈਚੁਰਲ ਰਵੇ।
ਅੱਛਾ, ਕਿਆ ਬਾਤ ਹੈ, ਸਹੀ ਹੈ ਭਾਜੀ, ਚਾਹੀਦਾ ਇਹ ਗੁੱਡ।
ਜਿੰਨੇ ਤੱਕ ਸਾਨੂੰ ਨੈਚੁਰਲ ਪਨ ਨਹੀਂ ਨਾ ਆ ਰਿਹਾ ਵੀ ਕੋਈ ਕੈਮਰਾ ਔਨ ਕਰਕੇ ਗਾਲਾਂ ਕੱਢਣ ਲੱਗ ਪਿਆ, ਜਿੰਨੇ ਚਿਰ ਸਾਨੂੰ ਇਦਾਂ ਦਾ ਫੀਲ ਨਹੀਂ ਨਾ ਆ ਰਿਹਾ, ਉਨੇ ਚਿਰ ਅਸੀਂ ਵੀਡੀਓ ਨਹੀਂ ਪਾਉਂਦੇ।
ਨਾ ਨਾ ਭਾਜੀ, ਸਹੀ ਹੈ, ਸਹੀ ਹੈ ਭਾਜੀ। ਹਾਂ ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਸਾਨੂੰ ਚਾਹੀਦਾ ਨੈਚੁਰਲ ਆਵੇ।
ਨਹੀਂ ਨਹੀਂ ਭਾਜੀ, ਸਹੀ ਹੈ, ਗੁੱਡ। ਨਹੀਂ ਭਾਜੀ, ਅਸੀਂ ਮੇਰਾ ਵੀ ਇਹੀ ਸਟਾਈਲ ਹੈ, ਮੈਂ ਵੀ ਬਥੇਰੀ ਵਾਰੀ ਆਪ ਹੀ ਪ੍ਰੋਡਿਊਸਰ ਹੁੰਦਾ ਨਾ, ਮੈਨੂੰ ਜੇ ਕਈ ਵਾਰੀ ਕੋਈ ਐਕਟਰ ਨਾਲ ਮੈਂ 4 ਦਿਨ ਵੀ ਸ਼ੂਟ ਕਰ ਲਿਆ ਨਾ, ਜੇ ਮੈਨੂੰ ਲੱਗਿਆ ਵੀ ਇਹ ਵਧੀਆ ਨਹੀਂ ਸ਼ੂਟ ਕਰਿਆ ਹੋਇਆ ਹੈਗਾ, ਮੈਂ ਉਹਨੂੰ ਕਈ ਵਾਰ ਰਿਪਲੇਸ ਵੀ ਕੀਤਾ। 4 ਦਿਨ ਦਾ ਸ਼ੂਟ ਮੇਰਾ ਚਾਹੇ ਭਾਂਡੇ 'ਚ ਵੜ ਜੇ, ਮੈਂ ਦੁਬਾਰੇ ਵੀ ਸ਼ੂਟ ਕਰ ਲੈਣਾ ਫਿਰ ਉਹ 4 ਦਿਨ।
ਓਹੋ,
ਸੋ ਇਹ ਚਾਹੀਦਾ ਹੈ, ਵਧੀਆ ਚੀਜ਼ ਬਣਾਉਣ ਦਾ ਕੀੜਾ ਚਾਹੀਦਾ ਹੈ, ਉਹਦੇ ਲਈ ਚਾਹੇ ਤੁਹਾਨੂੰ ਮਿਹਨਤ ਕਰਨੀ ਪਵੇ।
ਸਹੀ ਗੱਲ ਹੈ, ਸਹੀ ਗੱਲ ਹੈ। ਵਾਰ-ਵਾਰ ਵਾਰ-ਵਾਰ ਮਟਾ ਮਟਾ ਕਰੋ।
ਡਨ ਹੈ ਬਾਈ ਜੀ ਭਾਜੀ।
ਮੈਂ ਆਪਣੇ ਨਿਆਣਿਆਂ ਨੂੰ ਇੱਕ ਹੀ ਗੱਲ ਸਿਖਾਈ, ਇਹ try try, one day you can fly.
ਹਾਂ, ਕਿਆ ਬਾਤ ਹੈ ਸਰ, ਘੈਂਟ।
Try ਕਰਦੇ ਰਹੋ ਹਨਾ, ਇੱਕ ਦਿਨ ਨੂੰ ਤੁਸੀਂ ਉੱਡੋਗੇ ਵਾਈਟ ਬ੍ਰਦਰਸ ਵਾਂਗੂ।
ਹਾਂਜੀ ਹਾਂਜੀ, ਨਾ ਸਹੀ ਹੈ ਜੀ ਭਾਜੀ ਜੀ।
ਠੀਕ ਹੈ ਭਾਜੀ, ਸਤਿ ਸ੍ਰੀ ਅਕਾਲ। ਫਿਰ ਬੁਲਾਈਏ ਆਪਾਂ ਹਨਾ।
ਠੀਕ ਹੈ ਭਾਜੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਫਤਿਹ ਬੁਲਾਈਏ ਜੀ ਆਪਾਂ ਹੁਣ ਜੀ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਚਲੋ ਬਾਕੀ ਸਾਰਿਆਂ ਨੂੰ thank you ਬਹੁਤ ਬਹੁਤ ਭਾਜੀ, ਤੁਹਾਡਾ ਵੀ, ਹਾਂਜੀ ਤੁਹਾਡਾ ਵੀ ਬਹੁਤ ਬਹੁਤ thank you, sorry team ਜਿਨ੍ਹਾਂ ਨੇ, ਜੇ ਤਾਂ ਜਿਹੜੇ ਪੋਡਕਾਸਟ ਤੇ ਉਰੇ ਤੱਕ ਪਹੁੰਚ ਗਏ ਨੇ ਉਹਨਾਂ ਦਾ ਬਾਹਲਾ thank you ਆ, ਹਨਾ, ਵੀ ਇਹ ਸਾਰਾ ਦੇਖ ਕੇ ਆਇਓ।
ਹਾਂ
So thank you so much ਸਾਰਿਆਂ ਦਾ, ਇੱਦਾਂ ਹੀ ਪਿਆਰ ਦਿੰਦੇ ਰਹੋ।
ਹਾਂ, Thank you ਭਾਈ ਤੁਹਾਡਾ, ਤੁਸੀਂ ਸਾਨੂੰ ਨਿਮਾਣਿਆ ਜਿਹਨੂੰ ਟਾਈਮ ਦਿੱਤਾ।
ਓਕੇ।